Raja is very good at it.
Okay.
Raja is very good. ਮਤਲਬ ਮਨਾਉਣ ਦਾ ਕੰਮ ਰਾਜੇ ਤੋਂ ਚੰਗਾ ਨਹੀਂ ਕੋਈ ਕਰ ਸਕਦਾ, ਮੈਨੂੰ ਲੱਗਦਾ।
ਹੂੰ ਜਦੋਂ ਘਰ ਦੇ ਵਿੱਚ ਕੋਈ ਵੀ ਚੰਗੀ ਚੀਜ਼ ਹੁੰਦੀ ਹੈ ਤਾਂ ਜਦੋਂ ਇਸ ਟਾਈਮ ਦੇ ਉੱਤੇ ਜਿੱਤ ਹੋਈ ਤਾਂ ਸਭ ਤੋਂ ਪਹਿਲਾ ਕੰਮ ਤੁਸੀਂ ਕੀ ਕੀਤਾ ਪਰਿਵਾਰ ਨੂੰ?
ਸਭ ਤੋਂ ਪਹਿਲਾਂ ਜਾ ਕੇ ਸਰਟੀਫਿਕੇਟ ਲਿਆ ਐਂਡ ਗੁਰਦੁਆਰਾ ਸਾਹਿਬ ਮੱਥਾ ਟੇਕਿਆ।
ਹੂੰ ਪਰ ਕਿਉਂਕਿ ਸਿਆਸਤ ਦੇ ਵਿੱਚ ਜਿਵੇਂ ਤੁਸੀਂ ਅਕਸਰ ਜ਼ਿਕਰ ਕਰਦੇ ਹੋ, ਇੱਕ ਥਾਂ ਦੇ ਉੱਤੇ ਰਹਿਣ ਦਾ ਮੌਕਾ ਨਹੀਂ ਮਿਲਦਾ ਜ਼ਿਆਦਾਤਰ, ਤਾਂ ਉਹ ਆਪਣੇ ਅਰਮਾਨ ਫਿਰ ਤੁਸੀਂ ਕਿਵੇਂ ਪੂਰੇ ਕਰਦੇ ਹੁੰਦੇ ਹੋ ਕਿ?
ਹੂੰ ਜਿ ਜਿੱਥੇ ਵੀ ਰਹਿੰਦੀ ਹਾਂ, ਉੱਥੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉੱਥੇ ਹੀ ਆਪਦਾ ਮਤਲਬ ਜੋ ਵੀ ਸ਼ੌਕ ਹੈ ਉਹਨੂੰ ਪੂਰਾ ਕੀਤਾ ਜਾਵੇ।
ਜੀ।
ਮੇਰੇ ਲਈ ਮੈਨੂੰ ਲੱਗਦਾ ਇਹ ਸਭ ਤੋਂ ਵੱਡੀ ਸੈਲੀਬ੍ਰੇਸ਼ਨ ਹੈ, ਜਿਨ੍ਹਾਂ ਨੇ ਤੁਹਾਡੇ ਨਾਲ ਇਲੈਕਸ਼ਨਸ ਦੇ ਦੌਰਾਨ ਮਿਹਨਤ ਕੀਤੀ, ਉਹਨਾਂ ਦੇ ਨਾਲ ਜਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ।
ਜੇਕਰ ਸੋਸ਼ਲ ਮੀਡੀਆ ਦੀ ਅਸੀਂ ਗੱਲ ਕਰੀਏ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੂਸਰੇ ਨੂੰ ਸਪੋਰਟ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਕਾਫੀ ਦੇਖਣ ਨੂੰ ਮਿਲਦੀਆਂ ਨੇ। ਪਰ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਕੋਈ ਕਪਲ ਐਦਾਂ ਦਾ ਨਹੀਂ ਹੁੰਦਾ ਜਿਨ੍ਹਾਂ 'ਚ ਲੜਾਈ ਨਾ ਹੁੰਦੀ ਹੋਵੇ, ਤਾਂ ਤੁਹਾਡੀ ਵੀ ਆਪਸ ਹੁੰਦੀ ਕਦੇ ਕਦੇ?
ਆਫ ਕੋਰਸ ਹੁੰਦੀ ਹੈ, ਕਿਉਂ ਨਹੀਂ ਹੁੰਦੀ?
ਹੂੰ ਕੰਮ ਦਾ ਤੁਸੀਂ ਜ਼ਿਕਰ ਕੀਤਾ, ਪਰ ਜ਼ਿਕਰ ਇਸ ਵਾਰ ਜਿਹੜੇ ਚਰਚਾ ਦੇ ਵਿੱਚ ਰਿਹਾ ਸਾਦਗੀ ਦਾ ਤਾਂ ਰਿਹਾ, ਪਰ ਨਾਲ ਦੀ ਨਾਲ ਰੋਲੈਕਸ ਦੀਆਂ ਘੜੀਆਂ ਦਾ ਜ਼ਿਕਰ ਬਹੁਤ ਇਸ ਵਾਰ ਹੋਇਆ।
ਹੁੰਦੀ ਹੈ ਲੜਾਈ। ਆਪੋਜੀਸ਼ਨ ਦੇ ਕੋਲੇ ਕੋਈ ਮੁੱਦਾ ਨਾ ਹੋਵੇ ਗੱਲ ਕਰਨ ਦਾ, ਫਿਰ ਉਹ ਤੁਹਾਡੀਆਂ ਘੜੀਆਂ, ਤੁਹਾਡੀਆਂ ਗੱਡੀਆਂ, ਕੱਪੜੇ, ਇਹਨਾਂ ਚੀਜ਼ਾਂ ਨੂੰ ਜਦੋਂ ਲੋਕ ਡਿਸਕਸ ਕਰਦੇ ਆ ਤਾਂ ਮੈਨੂੰ ਲੱਗਦਾ ਕੋਈ ਦਮ, ਕੋਈ ਵਜੂਦ ਨਹੀਂ ਹੁੰਦਾ ਇਹਨਾਂ ਗੱਲਾਂ ਦਾ।
ਹੂੰ
ਇਹ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਗੀ।
ਹੂੰ
ਕਾਂਗਰਸ ਦੀ ਪਲੈਨਿੰਗ ਸੀ ਕਿ ਲੁਧਿਆਣੇ ਦੀ ਸੀਟ ਜਿੱਤਣੀ ਹੈ। ਦੇਖੋ, ਜਿਹੜੀ ਲੜਾਈ ਹੁੰਦੀ ਹੈ ਉਹ ਇਲੈਕਸ਼ਨਸ ਤੱਕ ਹੁੰਦੀ ਹੈ। ਆਪਾਂ ਉਦੋਂ ਬਾਅਦ ਲੋਕਾਂ ਦੇ ਹਿੱਤ ਦੇ ਲਈ, ਉਸ ਇਲਾਕੇ ਦੇ ਹਿੱਤ ਦੇ ਲਈ ਕੰਮ ਕਰਨਾ ਹੁੰਦਾ।
ਜੀ। ਜੋ ਕਾਂਗਰਸ ਦੇ ਪੰਜੇ ਦਾ ਨਿਸ਼ਾਨ ਸੀਗਾ ਉਸ ਨੂੰ ਬਾਬੇ ਨਾਨਕ ਦੇ ਨਾਲ ਜੋੜ ਦਿੱਤਾ ਸੀ, ਉਸ ਸਮੇਂ ਮਨ ਦੇ ਵਿੱਚ ਤੁਹਾਡੇ ਕੀ ਮਤਲਬ ਚੱਲ ਰਿਹਾ ਸੀਗਾ?
I think ਉਹ ਗਲਤ ਸੀਗਾ, ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਪਰਸਨਲੀ ਇਹ ਲੱਗਦਾ। ਜਦੋਂ ਦੋ ਲੜਦੇ ਆ ਤੇ ਇੱਕ ਦੀ ਜਿੱਤ ਇੱਕ ਦੀ ਹਾਰ ਤੈਅ ਹੁੰਦੀ ਹੈ, ਪਰ ਹੁਣ ਇਲੈਕਸ਼ਨਸ ਹੋ ਗਈਆਂ, ਜਿੱਤ ਗਏ, ਮੈਨੂੰ ਲੱਗਦਾ ਹੁਣ ਅਗਾਂਹ ਵਧਣਾ ਚਾਹੀਦਾ।
ਹੂੰ ਆ ਪਰ ਜਦੋਂ ਤੁਸੀਂ ਬੋਲਦੇ ਹੋ ਤਾਂ ਬੜੀ ਦਮਦਾਰ ਆਵਾਜ਼ ਤੁਹਾਡੀ ਹੁੰਦੀ ਹੈ, ਤਾਂ ਉਹ ਜਿਹੜੀ ਇੱਕ ਚੀਜ਼ ਹੈਗੀ ਹੈ ਕਹਿੰਦੇ ਵੀ ਪੋਲੀਟੀਸ਼ੀਅਨ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜੀ, ਉਹ ਕਿਵੇਂ ਤੁਹਾਡੇ ਤੁਹਾਡੇ ਵਿੱਚ ਆਈ ਹੈ? ਮਤਲਬ ਸਟਾਰਟਿੰਗ ਤੋਂ ਚਾਹੁੰਦੇ ਸੀਗੇ ਇਸ ਫੀਲਡ ਦੇ ਵਿੱਚ ਆਉਣਾ ਜਾਂ ਫਿਰ ਸਿਆਸਤ ਨੂੰ ਦੇਖ ਦੇਖ ਕੇ ਹੁਣ ਉਦਾਂ ਦੇ ਹੋ ਗਏ ਹੋ? ਸਤਿ ਸ਼੍ਰੀ ਅਕਾਲ ਜੀ, living India news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਕੌੜਾ। ਲੋਕ ਸਭਾ ਚੋਣਾਂ ਹਾਲ ਹੀ ਦੇ ਵਿੱਚ ਹੋ ਕੇ ਹਟੀਆਂ ਨੇ, ਨਤੀਜੇ ਆਏ ਨੇ ਔਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਦੀ ਉਹਨਾਂ ਨਤੀਜਿਆਂ ਨੂੰ ਲੈ ਕੇ ਇਸ ਵੇਲੇ ਸਮੀਖਿਆ ਕੀਤੀ ਜਾ ਰਹੀ ਹੈ ਕਿ ਆਖਰਕਾਰ ਜੋ ਇਸ ਵੇਲੇ ਪਰਫਾਰਮੈਂਸ ਰਹੀ ਹੈ ਉਸ ਦੇ ਕਾਰਨ ਕੀ ਰਹੇ ਨੇ। ਉਸ ਨੂੰ ਲੈ ਕੇ ਤਾਂ ਚਰਚਾ ਹੋ ਹੀ ਰਹੀ ਹੈ, ਪਰ ਇੱਕ ਹੋਰ ਸੀਟ ਸੀਗੀ ਜੋ ਚਰਚਾ ਦੇ ਵਿੱਚ ਸੀਗੀ VOTING ਵਾਲੇ ਦਿਨ ਵੀ, ਨਤੀਜਿਆਂ ਵਾਲੇ ਦਿਨ ਵੀ ਔਰ ਉਸ ਤੋਂ ਪਹਿਲਾਂ ਜਦੋਂ ਪ੍ਰਚਾਰ ਚੱਲ ਰਿਹਾ ਸੀ ਉਸ ਸਮੇਂ ਦੇ ਉੱਤੇ ਵੀ, ਔਰ ਹੌਟ ਸੀਟ ਉਸ ਨੂੰ ਕਿਹਾ ਜਾ ਰਿਹਾ ਸੀਗਾ ਤੇ ਉਹ ਹੌਟ ਸੀਟ ਸੀਗੀ ਲੁਧਿਆਣਾ ਦੀ। ਇੱਕ ਪਾਸੇ ਰਵਨੀਤ Bittu ਸੀਗੇ ਤੇ ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਸੀ ਔਰ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੇ ਸੀ ਉਹਨਾਂ ਦੇ ਧਰਮ ਪਤਨੀ Amrita Warring ਜੀ, ਤੇ ਅੱਜ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜਿੱਤ ਜਿਹੜੀ ਆ ਉਹ ਹੋ ਗਈ, ਬੜਾ ਤੁਸੀਂ ਪ੍ਰਚਾਰ ਕੀਤਾ, ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਤੁਸੀਂ ਪ੍ਰਚਾਰ ਕਰਦੇ ਸੀਗੇ, ਕਾਂਗਰਸ ਨੇ ਕੀ ਕੁਝ ਸਕੀਮਾਂ ਚਲਾਈਆਂ, ਕੀ ਕੁਝ ਕੰਮ ਕੀਤਾ, ਉਸ ਦਾ ਜ਼ਿਕਰ ਤੁਸੀਂ ਕਰਦੇ ਸੀਗੇ, ਤੇ ਜਦੋਂ ਉਹ ਨਤੀਜੇ ਆਏ ਨੇ ਉਸ ਸਮੇਂ ਦੇ ਉੱਤੇ ਸਭ ਤੋਂ ਪਹਿਲੀ ਮਨ ਦੇ ਵਿੱਚ ਚੀਜ਼ ਕੀ ਆ ਰਹੀ ਸੀਗੀ ਕਿ ਜਿਹੜੀ ਮਿਹਨਤ ਕੀਤੀ ਹੈ ਕਿਤੇ ਨਾ ਕਿਤੇ ਉਹ ਰੰਗ ਤਾਂ ਲੈ ਕੇ ਆਈ, ਤੁਸੀਂ ਮਨ ਦੇ ਵਿੱਚ ਕੀ ਸੋਚ ਰਹੇ ਸੀਗੇ ਐਜ਼ ਅ ਵਾਈਫ?
ਮੈਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ। ਜਿੱਤ ਦੀ ਖੁਸ਼ੀ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ ਮਹਿਸੂਸ, ਜਿਸ ਤਰ੍ਹਾਂ ਇੱਕ ਇਨਸਾਨ ਮਿਹਨਤ ਕਰਦਾ ਹੈ ਤੇ ਉਹਦਾ ਰਿਜ਼ਲਟ ਆਉਂਦਾ ਹੈ ਤੇ ਕਾਮਯਾਬ ਹੁੰਦਾ ਹੈ, ਜਿਸ ਤਰ੍ਹਾਂ ਕਾਮਯਾਬੀ ਮਹਿਸੂਸ ਹੁੰਦੀ ਹੈ ਹਰ ਇੱਕ ਇਨਸਾਨ ਨੂੰ, ਉਸੇ ਤਰ੍ਹਾਂ ਹੀ ਮੈਨੂੰ ਕਾਮਯਾਬੀ ਦੀ ਖੁਸ਼ੀ ਮਹਿਸੂਸ ਹੋ ਰਹੀ ਸੀ।
ਜੀ, ਪਰਿਵਾਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਸੀਗਾ ਜਿੱਤ ਤੋਂ ਬਾਅਦ? ਕਿਉਂਕਿ ਬੱਚਿਆਂ ਦੀ ਗੱਲ ਕਰੀਏ ਤਾਂ ਤੁਹਾਡੇ ਬੱਚੇ ਵੀ ਜਿਹੜੇ ਨੇ ਉਹ ਉਸੇ ਤਰੀਕੇ ਦੇ ਨਾਲ ਕੰਮ ਕਰਦੇ ਨੇ। ਖਾਸ ਤੌਰ ਦੇ ਉੱਤੇ ਤੁਹਾਡੀ ਬੇਟੀ ਦੀ ਜੇ ਗੱਲ ਕਰੀਏ ਤਾਂ ਉਹ ਤਾਂ ਮੇਰੇ ਖਿਆਲ ਨਾਲ ਜਦੋਂ ਪੰਦਰਾਂ ਸਾਲ ਦੇ ਸੀਗੇ ਉਦੋਂ ਤੋਂ ਹੀ ਉਸ ਤਰੀਕੇ ਦੇ ਨਾਲ ਫੀਲਡ ਦੇ ਵਿੱਚ ਕਿਹਾ ਜਾ ਸਕਦਾ ਗਰਾਊਂਡ ਜ਼ੀਰੋ ਦੇ ਉੱਤੇ ਹੁੰਦੇ ਸੀਗੇ, ਲੋਕਾਂ ਦੇ ਨਾਲ ਕਹਿੰਦੇ ਸੀ ਮੈਂ ਤਾਂ ਗੱਲਬਾਤ ਕਰ ਰਹੀ ਹਾਂ। ਉਹ ਉਹ ਚੀਜ਼ ਗੁਣ ਜਿਹੜੇ ਨੇ ਉਹ ਕਿੱਥੋਂ ਆ ਰਹੇ ਨੇ, ਰਾਜਾ ਜੀ ਤੋਂ ਜਾਂ ਤੁਹਾਡੇ ਤੋਂ ਵੀ ਸਾਨੂੰ ਲੱਗਦਾ ਥੋੜ੍ਹੇ ਥੋੜ੍ਹੇ?
I think ਉਹ ਬੱਚੇ ਜੋ ਪੇਰੈਂਟਸ ਨੂੰ ਕਰਦਿਆਂ ਦੇਖਦੇ ਆ, ਬੱਚੇ ਉਸੇ ਤਰ੍ਹਾਂ ਦੇ ਬਣ ਜਾਂਦੇ ਆ। ਔਰ ਸਾਰੀ ਉਮਰ ਜਿਸ ਤਰ੍ਹਾਂ ਬੱਚਿਆਂ ਨੇ ਦੇਖਿਆ ਹੈ, I think ਬੇਟੀ ਵੀ ਉਸੇ ਤਰ੍ਹਾਂ ਹੀ, ਮਤਲਬ ਜਿਸ ਤਰ੍ਹਾਂ ਦਾ ਮਾਹੌਲ ਪਰਿਵਾਰ ਦੇ ਵਿੱਚ ਰਿਹਾ, ਉਸੇ ਤਰ੍ਹਾਂ ਦੀ ਹੈ।
ਜੇ ਤੁਹਾਡੀ ਗੱਲ ਕਰੀਏ ਤਾਂ ਜਦੋਂ ਵੈਸੇ ਤੁਹਾਨੂੰ ਦੇਖਦੇ ਹਾਂ ਤਾਂ ਬੜੀ ਸਾਦਗੀ ਜੀ ਲੁੱਕ ਜਿਹੜੀ ਹੈ ਸਾਨੂੰ ਝਲਕਦੀ ਹੈ, ਤੇ ਉਸੇ ਤਰੀਕੇ ਦਾ ਤੁਸੀਂ ਕਹਿੰਦੇ ਹੋ ਸਾਡਾ ਰਹਿਣ ਸਹਿਣ ਵੀ ਹੈਗਾ, ਪਰ ਜਦੋਂ ਤੁਸੀਂ ਬੋਲਦੇ ਹੋ ਤਾਂ ਬੜੀ ਦਮਦਾਰ ਆਵਾਜ਼ ਤੁਹਾਡੀ ਹੁੰਦੀ ਹੈ, ਤਾਂ ਉਹ ਜਿਹੜੀ ਇੱਕ ਚੀਜ਼ ਹੈਗੀ ਕਹਿੰਦੇ ਵੀ ਪੋਲੀਟੀਸ਼ੀਅਨ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜੀ, ਉਹ ਕਿਵੇਂ ਤੁਹਾਡੇ ਤੁਹਾਡੇ ਵਿੱਚ ਆਈ ਹੈ? ਮਤਲਬ ਸਟਾਰਟਿੰਗ ਤੋਂ ਚਾਹੁੰਦੇ ਸੀਗੇ ਇਸ ਫੀਲਡ ਦੇ ਵਿੱਚ ਆਉਣਾ ਜਾਂ ਫਿਰ ਸਿਆਸਤ ਨੂੰ ਦੇਖ ਦੇਖ ਕੇ ਹੁਣ ਉਦਾਂ ਦੇ ਹੋ ਗਏ ਹੋ?
ਮੈਨੂੰ ਲੱਗਦਾ ਹੈ ਬੇਸਿਕਲੀ ਇਹ ਮਤਲਬ ਹਰ ਇੱਕ ਬੰਦੇ ਦੀ ਇੱਕ ਨੇਚਰ ਹੁੰਦੀ ਹੈ, ਨੇਚਰ ਹੈ ਇਸ ਤਰ੍ਹਾਂ ਦੀ। ਕੋਈ ਇਹ ਨਹੀਂ ਗਾ ਕਿ ਬੰਦਾ ਸਿੱਖ ਸਿੱਖ ਕੇ ਦੇਖਦਾ ਹੈ, ਬਣਦਾ ਹੈ। ਸ਼ੁਰੂ ਤੋਂ ਸੁਭਾਅ ਇਸ ਤਰ੍ਹਾਂ ਦਾ ਹੈਗਾ ਐਂਡ ਬੜਾ ਸਿੰਪਲ ਹੈ। I think ਆਮ ਲੋਕਾਂ ਦਾ ਇਸੇ ਤਰ੍ਹਾਂ ਦਾ ਹੀ ਹੁੰਦਾ। ਔਰ ਜਦੋਂ ਤੁਸੀਂ ਰਾਜਨੀਤੀ ਦੀ ਗੱਲ ਕਰੋ ਤਾਂ ਮੁੱਦੇ ਦੀ ਜਦੋਂ ਗੱਲ ਕਰਨੀ ਹੈ ਤਾਂ ਫਿਰ ਉਹ ਕਿਸ ਤਰ੍ਹਾਂ ਦੀ, ਮੈਨੂੰ ਲੱਗਦਾ ਹੈ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਹੈ ਨਾ?
ਜੀ
ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਬੰਦੇ ਦਾ ਕੰਮ ਹੋਵੇ, ਉਸ ਤਰ੍ਹਾਂ ਦਾ ਬੰਦਾ ਬਣ ਹੀ ਜਾਂਦਾ।
ਜੀ ਬਿਲਕੁਲ। ਕੰਮ ਦਾ ਤੁਸੀਂ ਜ਼ਿਕਰ ਕੀਤਾ, ਪਰ ਜ਼ਿਕਰ ਇਸ ਵਾਰ ਜਿਹੜੇ ਚਰਚਾ ਦੇ ਵਿੱਚ ਰਿਹਾ ਸਾਦਗੀ ਦਾ ਤਾਂ ਰਿਹਾ, ਪਰ ਨਾਲ ਦੀ ਨਾਲ ਰੋਲੈਕਸ ਦੀਆਂ ਘੜੀਆਂ ਦਾ ਜ਼ਿਕਰ ਬਹੁਤ ਇਸ ਵਾਰ ਹੋਇਆ ਜਦੋਂ ਪ੍ਰਚਾਰ ਚੱਲ ਰਿਹਾ ਸੀਗਾ।
ਹੂੰ
ਡਿਫੈਂਡਰ ਗੱਡੀ ਦਾ ਬੜਾ ਪ੍ਰਚਾਰ ਹੋਇਆ ਇਸ ਵਾਰ, ਪਹਿਲੀਆਂ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਦਾ ਬੜਾ ਪ੍ਰਚਾਰ ਹੋਇਆ, ਤੇ ਉਸਨੇ ਤੁਹਾਡੇ ਤੇ ਕਿਵੇਂ ਅਸਰ ਕੀਤਾ ਪ੍ਰਚਾਰ ਦੇ ਦੌਰਾਨ ਜਦੋਂ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਬਾਹਰ ਆਉਂਦੀਆਂ ਨੇ?
ਹੂੰ ਹੂੰ ਕੋਈ ਅਸਰ ਨਹੀਂ ਹੋਇਆ, because ਇਹ ਕਿਹੜਾ ਪਹਿਲੀ ਵਾਰ ਸੀ।
ਹੂੰ
ਇਹ ਸ਼ੁਰੂ ਤੋਂ ਹੀ, ਪਹਿਲੀ ਇਲੈਕਸ਼ਨ ਤੋਂ ਲੈ ਕੇ ਤੇ ਮੈਨੂੰ ਲੱਗਦਾ ਗੱਡੀਆਂ ਇਸੇ ਤਰ੍ਹਾਂ ਦੀਆਂ ਰਹੀਆਂ ਹਰ ਇਲੈਕਸ਼ਨ ਦੇ ਵਿੱਚ। ਤੇ ਜਦੋਂ ਜਦੋਂ ਮੈਨੂੰ ਲੱਗਦਾ ਹੈ ਆਪੋਜੀਸ਼ਨ ਦੇ ਕੋਲੇ ਕੋਈ ਮੁੱਦਾ ਨਾ ਹੋਵੇ ਗੱਲ ਕਰਨ ਦਾ, ਫਿਰ ਉਹ ਤੁਹਾਡੀਆਂ ਘੜੀਆਂ, ਤੁਹਾਡੀਆਂ ਗੱਡੀਆਂ, ਕੱਪੜੇ, ਇਹਨਾਂ ਚੀਜ਼ਾਂ ਨੂੰ ਜਦੋਂ ਲੋਕ ਡਿਸਕਸ ਕਰਦੇ ਆ ਤਾਂ ਮੈਨੂੰ ਲੱਗਦਾ ਕੋਈ ਦਮ, ਕੋਈ ਵਜੂਦ ਨਹੀਂ ਹੁੰਦਾ ਇਹਨਾਂ ਗੱਲਾਂ ਦਾ, ਔਰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਹੂੰ ਹੂੰ
ਇਹ ਕਿਹੜਾ ਕੋਈ ਪਹਿਲੀ ਵਾਰੀ ਪਾਈਆਂ ਸੀ, ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਮਤਲਬ ਪੌਣ ਰਹਿਣ ਸਹਿਣ ਰਿਹਾ ਹੈਗਾ।
ਹੂੰ ਲੱਗਦਾ ਕਿ ਰਵਨੀਤ ਬਿੱਟੂ ਜਦੋਂ ਅਜਿਹੀਆਂ ਗੱਲਾਂ ਗੱਲਾਂ ਕਰਦੇ ਨੇ ਤਾਂ ਉਦੋਂ ਤੁਸੀਂ ਵੀ ਕਿਤੇ ਨਾ ਕਿਤੇ ਸੋਚਾਂ 'ਚ ਪੈਂਦੇ ਹੋਵੋਗੇ, ਕਿਉਂਕਿ ਤੁਹਾਡੀ ਪਾਰਟੀ ਦਾ ਹੀ ਹਿੱਸਾ ਰਹੇ ਨੇ, ਔਰ ਪਰ ਇਹ ਉਹ ਜ਼ਿਕਰ ਜ਼ਰੂਰ ਕਰਦੇ ਨੇ ਕਿ ਜਿਹੜੀ ਦੁਸ਼ਮਣੀ ਹੈ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਦੀ, ਇਹ ਕਾਲਜ ਟਾਈਮ ਤੋਂ ਹੀ ਹੈ ਕਹਿੰਦੇ।
ਮੈਨੂੰ ਤਾਂ ਕਿਸੇ ਦੁਸ਼ਮਣੀ ਦਾ ਨਹੀਂ ਪਤਾ।
ਹੂੰ
ਇਹ ਇਹਨੂੰ ਦੁਸ਼ਮਣੀ ਕਿਉਂ ਕਹਿ ਰਹੇ ਹੋ ਤੁਸੀਂ? ਦੇਖੋ, ਸਿਆਸਤ ਦੇ ਵਿੱਚ ਦੋ ਵਿਰੋਧੀ ਹੁੰਦੇ ਹੈ, ਚੋਣ ਲੜਦੇ ਹੈ। ਜਦੋਂ ਦੋ ਲੜਦੇ ਹੈ ਤੇ ਇੱਕ ਦੀ ਜਿੱਤ ਇੱਕ ਦੀ ਹਾਰ ਤੈਅ ਹੁੰਦੀ ਹੈ।
ਹੂੰ
ਪਰ ਹੁਣ ਇਲੈਕਸ਼ਨਸ ਹੋ ਗਈਆਂ, ਜਿੱਤ ਗਏ, ਮੈਨੂੰ ਲੱਗਦਾ ਹੁਣ ਅਗਾਂਹ ਵਧਣਾ ਚਾਹੀਦਾ ਹੈ। ਔਰ ਇਹ ਜਿਹੜੀਆਂ ਪੁਰਾਣੀਆਂ ਜਾਂ ਮਤਲਬ ਜੋ ਗੱਲਾਂ ਸਿਆ ਇਲੈਕਸ਼ਨਸ ਦੇ ਟਾਈਮ 'ਤੇ ਹੋਈਆਂ, ਇਹਨਾਂ ਨੂੰ ਪਿੱਛੇ ਛੱਡ ਕੇ ਤਰੱਕੀ ਦੀ ਗੱਲ ਕਰਨੀ ਚਾਹੀਦੀ ਹੈ, ਮੁੱਦੇ ਦੀ ਗੱਲ ਕਰਨੀ ਚਾਹੀਦੀ ਹੈ ਕਿ ਅੱਗੇ ਲੁਧਿਆਣੇ ਦੇ ਲਈ ਕੀ ਕਰਨਾ ਹੈ।
ਹੂੰ
I think ਉਹਦੀ ਗੱਲ ਕਰੀਏ।
ਹੂੰ
ਜੋ ਇਲੈਕਸ਼ਨ ਲੜ ਲਈ, ਗੱਲ ਖਤਮ ਹੋ ਗਈ, ਇਸ ਗੱਲ ਤੇ ਮੈਨੂੰ ਲੱਗਦਾ ਡਿਸਕਸ਼ਨ ਕਰਨਾ ਫਾਲਤੂ ਹੈ, ਕੋਈ ਮਤਲਬ ਇੰਪੋਰਟੈਂਸ ਨਹੀਂ ਹੈ ਇਸ ਗੱਲ ਦੀ।
ਜੀ, ਇੰਪੋਰਟੈਂਸ ਦਾ ਤੁਸੀਂ ਜ਼ਿਕਰ ਕੀਤਾ, ਪਰ ਸਿਆਸਤ ਦੇ ਵਿੱਚ ਇੰਪੋਰਟੈਂਸ ਇਸ ਕਰਕੇ ਹੋ ਜਾਂਦਾ ਕਿਉਂਕਿ ਜਦੋਂ ਨਿੱਜੀ ਤੱਕ ਲੜਾਈ ਜਿਹੜੀ ਹੈ ਸਿਆਸਤ ਦੇ ਵਿੱਚ ਪਹੁੰਚ ਜਾਵੇ, ਬਿਆਨਬਾਜ਼ੀ ਇੱਥੋਂ ਤੱਕ ਹੋ ਜਾਵੇ, ਹਾਂ, ਉਹ ਇਸ ਕਰਕੇ ਕਿਉਂਕਿ ਜਿਹੜਾ ਤਿੰਨ ਵਾਰ ਐਮਪੀ ਇੱਥੋਂ ਦੀ ਜਿਹੜਾ ਹੈ ਉਹ ਬਣਨ ਵਾਲੇ ਸੀਗੇ, ਹੁਣ ਤੀਸਰੀ ਵਾਰ ਬਣ ਜਾਂਦੇ ਜੇਕਰ ਇੱਥੋਂ ਦੀ ਜਿੱਤਦੇ ਜਾਂ ਫਿਰ ਕਾਂਗਰਸ ਦੇ ਕੋਲ ਵੱਲੋਂ ਦੀ ਚੋਣ ਲੜਦੇ, ਤਾਂ ਜਿਸ ਤਰੀਕੇ ਰਾਜਾ ਵੜਿੰਗ ਵੀ ਜ਼ਿਕਰ ਕਰਦੇ ਨੇ, ਤਾਂ ਉਸ ਲੜਾਈ ਨੂੰ ਕਾਂਗਰਸ ਨੇ ਕਿਸ ਤਰੀਕੇ ਦੇ ਨਾਲ ਲਿਆ, ਕਿਉਂਕਿ ਕਾਂਗਰਸ ਦੇ ਸਾਥੀ ਰਹੇ ਸੀਗੇ, ਤਾਂ ਉਹ ਮਨ ਦੇ ਵਿੱਚ ਉਹ ਚੀਜ਼ ਸੀਗੀ ਕਿ ਹਰਾਉਣਾ ਜਾਂ ਫਿਰ ਇਹ ਸੀਗਾ ਕਿ ਅਸੀਂ ਕਾਂਗਰਸ ਨੂੰ ਆਪ ਲੈ ਕੇ ਜਾਣਾ?
ਹੂੰ ਦੇਖੋ, ਜੋ ਕਾਂਗਰਸ ਦੇ ਪਲੈਨਿੰਗ ਸੀਗੀ ਉਹ ਕਾਂਗਰਸ ਨੇ ਕਰਕੇ ਵਿਖਾਤਾ।
ਹੂੰ
ਇਹ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂਗੀ।
ਹੂੰ
ਕਾਂਗਰਸ ਦੀ ਪਲੈਨਿੰਗ ਸੀ ਕਿ ਲੁਧਿਆਣੇ ਦੀ ਸੀਟ ਜਿੱਤਣੀ ਹੈ, ਤਾਂ ਉਹਨਾਂ ਨੇ ਰਾਜਾ ਜੀ ਨੂੰ ਭੇਜਿਆ ਇੱਥੇ ਲੜਨ ਵਾਸਤੇ, ਔਰ ਜੋ ਕਾਂਗਰਸ ਦਾ ਏਜੰਡਾ ਸੀ ਲੁਧਿਆਣਾ ਜਿੱਤਣਾ, ਉਹ ਜਿੱਤੇ।
ਹੂੰ ਜੀ।
ਇਹ ਬੋਲ ਕੇ ਦੱਸਣ ਦੀ ਕੀ ਜ਼ਰੂਰਤ ਹੈ, ਕਰਕੇ ਵਿਖਾਇਆ।
ਹੂੰ ਇੱਕ ਸੋਚ ਦਾ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਵਾਰ ਸਭ ਤੋਂ ਵੱਧ ਜਿਹੜੀ ਚੀਜ਼ ਸਿਆਸਤ 'ਚ ਦੇਖਣ ਨੂੰ ਮਿਲੀ ਉਹ ਸੀਗਾ ਫੇਰ ਬਦਲ ਪਾਰਟੀਆਂ ਦਾ। ਚਾਹੇ ਅਸੀਂ ਸਭ ਤੋਂ ਵੱਡਾ ਝਟਕਾ ਤਾਂ ਲੋਕਾਂ ਨੂੰ ਮੇਰੇ ਖਿਆਲ ਨਾਲ ਰਵਨੀਤ Bittu ਹੋਰਾਂ ਦਾ ਹੀ ਲੱਗਿਆ ਸੀਗਾ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਲੀਡਰ ਸੀਗੇ ਜਿਨ੍ਹਾਂ ਨੇ ਫੇਰ ਬਦਲ ਕੀਤਾ ਸੀਗਾ। ਇਸ ਚੀਜ਼ ਨੂੰ ਲੈ ਕੇ ਤੁਸੀਂ ਪਰਸਨਲੀ ਕੀ ਕਿਵੇਂ ਦੇਖਦੇ ਹੋ ਸਿਆਸਤ ਦੇ ਵਿੱਚ ਜਦੋਂ ਇੱਕ ਸੋਚ ਹੁੰਦੀ ਹੈ ਪਾਰਟੀ ਦੀ ਔਰ ਉਸ ਤੋਂ ਡਿਫਰੈਂਟ ਬਿਲਕੁਲ ਜਦੋਂ ਸੋਚ ਦਾ ਬੰਦਾ ਔਰ ਬਿਲਕੁਲ ਡਿਫਰੈਂਟ ਪਾਰਟੀ ਦੇ ਵਿੱਚ ਚਲਾ ਜਾਂਦਾ?
ਦੇਖੋ, ਜਿਹੜਾ ਬੰਦਾ ਪਾਰਟੀ ਬਦਲ ਰਿਹਾ ਉਹ ਤਾਂ ਬਦਲ ਹੀ ਰਿਹਾ, ਪਰ ਮੈਨੂੰ ਜ਼ਿਆਦਾ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਜਿਹੜੀ ਪਾਰਟੀ ਦੇ ਵਿੱਚ ਲੀਡਰ ਜਾਂਦਾ ਹੈ, ਦੇਖੋ ਉਸ ਆਰਐਸਐਸ ਭਾਜਪਾ ਦੀ ਇੱਕ ਸੋਚ ਹੈ, ਸ਼ੁਰੂ ਤੋਂ ਉਹ ਸੋਚ ਦੇ ਨਾਲ ਚੱਲ ਰਹੇ ਹੈ ਸ਼ੁਰੂ ਤੋਂ।
ਹੂੰ
ਹੁਣ ਆਰਐਸਐਸ ਦਾ ਜਿਹੜਾ ਏਜੰਡਾ ਹੈ ਉਹ ਕਾਂਗਰਸ ਨਾਲੋਂ ਬਿਲਕੁਲ ਵੱਖ ਹੈ। ਜਦੋਂ ਇੱਕ ਬੰਦਾ ਆਰਐਸਐਸ ਦੇ ਵਿੱਚ ਰਹਿ ਕੇ ਸਾਰੀ ਉਮਰ ਮਿਹਨਤ ਕਰਦਾ ਹੈ ਤੇ ਜਦੋਂ ਫਰੂਟ ਲੈਣ ਦਾ ਤੇ ਜਦੋਂ ਉਸ ਚੀਜ਼ ਦਾ ਰਿਵਾਰਡ ਲੈਣ ਦਾ ਸਮਾਂ ਆਉਂਦਾ ਹੈ, ਤੇ ਉਸ ਸਮੇਂ ਉਹਨੂੰ ਰਿਵਾਰਡ ਮਿਲਣ ਦੀ ਥਾਂ ਤੇ ਕਿਸੇ ਦੂਜੀ ਪਾਰਟੀ ਤੋਂ ਲਿਆ ਕੇ ਕੈਂਡੀਡੇਟ, ਡਿਜ਼ਰਵਿੰਗ ਕੈਂਡੀਡੇਟ ਨੂੰ ਨਾ ਦੇ ਕੇ ਮਤਲਬ ਦੂਸਰੀ ਕੈਂਡੀਡੇਟ ਲਿਆ ਕੇ ਤੇ ਉਹਨਾਂ ਦੇ ਸਿਰ ਤੇ ਬਹਾ ਦਿੱਤਾ ਜਾਂਦਾ ਹੈ, ਟਿਕਟ ਉਹਨੂੰ ਦੇ ਦਿੱਤੀ ਜਾਂਦੀ ਹੈ।
ਹੂੰ
ਤੇ I think ਇਹ ਜਿਹੜਾ ਪਾਰਟੀ ਜਿਹੜਾ ਕੈਂਡੀਡੇਟ ਮਤਲਬ ਆਪਦੀ ਪਾਰਟੀ ਬਦਲ ਰਿਹਾ ਨਾ, ਉਦੋਂ ਜ਼ਿਆਦਾ ਮੈਨੂੰ ਲੱਗਦਾ ਅਫਸੋਸਜਨਕ ਇਹ ਹੈ ਕਿ ਜਿਹੜੀ ਪਾਰਟੀ ਦੇ ਵਿੱਚ ਸਾਰੀ ਉਮਰ ਲੋਕ ਮਿਹਨਤ ਕਰਦੇ ਆ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਕਿਸੇ ਬਾਹਰਲੇ ਬੰਦੇ ਨੂੰ ਲਿਆ ਕੇ ਟਿਕਟ ਦੇ ਦਿੱਤੀ ਜਾਂਦੀ ਹੈ, ਤੇ ਜਿੰਨਾ ਮਤਲਬ ਜੋ ਵੀ ਉਹਦਾ ਰਿਵਾਰਡ ਸੀ ਉਹ ਪਾਰਟੀ ਦੇ ਲੋਕਾਂ ਨੂੰ ਨਾ ਦੇ ਕੇ ਕਿਸੇ ਬਾਹਰਲੇ ਨੂੰ ਦਿੱਤਾ ਜਾਂਦਾ ਹੈ। ਇਹ ਇਸ ਤਰ੍ਹਾਂ ਦੀ ਜਿਹੜੀ ਸੌਦੇਬਾਜ਼ੀ ਹੈ ਨਾ, ਇਹ ਬਹੁਤ ਹੀ ਨਿਰਾਸ਼ਾਜਨਕ ਹੈ ਹਰੇਕ ਪਾਰਟੀ ਵਾਸਤੇ।
ਹੂੰ ਬਿਲਕੁਲ, ਇੱਕ ਪ੍ਰਚਾਰ ਦੇ ਦੌਰਾਨ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਬਿਆਨ ਜਦੋਂ ਦਿੱਤੇ ਜਾਂਦੇ ਨੇ ਤਾਂ ਕਈ ਵਾਰ ਐ ਕਹਿ ਦਿੱਤਾ ਜਾਂਦਾ ਵੀ ਅਸੀਂ ਭਾਵੁਕ ਹੋ ਗਏ ਸੀਗੇ, ਹਨਾ, ਕਈ ਵਾਰ ਬਿਆਨ ਜਿਹੜੇ ਨੇ ਉਹ ਜੁੜ ਜਾਂਦੇ ਨੇ ਉਸ ਤਰੀਕੇ ਦੇ ਨਾਲ। ਤਾਂ ਇੱਕ ਲੀਡਰ ਸੋਚ ਕੀ ਰਿਹਾ ਹੁੰਦਾ ਕਿ ਉਹ ਪਹਿਲਾਂ ਤੋਂ ਰਿਟਨ ਹੁੰਦਾ ਕਿ ਅਸੀਂ ਫਲਾਣੀ ਥਾਂ ਦੇ ਉੱਤੇ ਜਾ ਕੇ ਅਸੀਂ ਇਹ ਚੀਜ਼ ਬੋਲਾਂਗੇ ਜਾਂ ਕੀ ਕੁਝ ਬੋਲਣਾ ਹੈ, ਜਾਂ ਮਨ ਦੇ ਵਿੱਚੋਂ ਦੀ ਉਸ ਟਾਈਮ ਦੇ ਉੱਤੇ ਲੋਕਾਂ ਨੂੰ ਦੇਖ ਕੇ ਜਜ਼ਬਾਤ ਨਿਕਲਦੇ ਨੇ?
ਤੁਸੀਂ ਕਿਸ ਦੀ ਗੱਲ ਕਰ ਰਹੇ ਹੋ? ਹਰੇਕ ਲੀਡਰ ਦੀ ਗੱਲ ਕਰ ਰਹੇ ਹੋ?
ਹਰ ਇੱਕ ਲੀਡਰ ਦੀ।
ਦੇਖੋ, ਮੈਂ ਤਾਂ ਆਪਦੀ ਗੱਲ ਇਹ ਕਰੂੰਗੀ ਜਾਂ ਰਾਜਾ ਜੀ ਦੀ ਗੱਲ ਇਹ ਕਰੂੰਗੀ ਕਿ ਜਦੋਂ ਜਾ ਕੇ ਲੋਕਾਂ ਨੂੰ ਐਡਰੈਸ ਕਰੀਦਾ ਹੈ ਤੇ ਲੋਕਾਂ ਨੂੰ ਦੇਖ ਕੇ ਹਮੇਸ਼ਾ ਮਤਲਬ ਜੋ ਗੱਲ ਦਿਲ ਚੋਂ ਆਉਂਦੀ ਹੈ ਉਹ ਗੱਲ ਬੋਲੀਦੀ ਹੈ।
ਹੂੰ
ਕਦੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕਦੀ ਕੋਈ ਸਪੀਚ ਤਿਆਰ ਨਹੀਂ ਕੀਤੀ, ਕਦੀ ਕੋਈ ਨੋਟਸ ਨਹੀਂ ਬਣਾਏ।
ਹੂੰ
ਜੋ ਗੱਲ, ਜੋ ਮੁੱਦਾ ਹੁੰਦਾ ਹੈ ਬੇਸਿਕਲੀ, ਜੋ ਸਮੇਂ ਦੀ ਗੱਲ ਹੁੰਦੀ ਹੈ, ਜੋ ਲੋੜ ਹੁੰਦੀ ਹੈ, ਉਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ ਪਬਲਿਕ ਦੇ ਵਿੱਚ ਜਾ ਕੇ।
ਹੂੰ
ਕਦੀ ਨਾਲੇ ਇਹ ਮਤਲਬ ਪਹਿਲਾਂ ਨੋਟਸ ਬਣਾਉਣੇ ਕਰਨੇ, I think ਇਹ ਸ਼ਾਇਦ ਜਿੰਨੇ ਵੀ ਚੰਗੇ ਲੀਡਰਸ I think ਇਹ ਨਹੀਂ ਕਰਦੇ ਹੋਣੇ।
ਹੂੰ ਹੂੰ ਬਿਲਕੁਲ, ਇੱਕ ਕਿਉਂਕਿ ਮੈਂ ਇੱਕ ਬਿਆਨ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗੀ ਜੋ ਪ੍ਰਚਾਰ ਦੇ ਦੌਰਾਨ ਤੁਸੀਂ ਇੱਕ ਬਿਆਨ ਦਿੱਤਾ ਸੀਗਾ ਕਿ ਜੋ ਕਾਂਗਰਸ ਦੇ ਪੰਜੇ ਦਾ ਨਿਸ਼ਾਨ ਸੀਗਾ ਉਸ ਨੂੰ ਬਾਬੇ ਨਾਨਕ ਦੇ ਨਾਲ ਜੋੜ ਦਿੱਤਾ ਸੀ।
ਦਿਲ ਦੀ ਗੱਲ ਹੁੰਦੀ ਹੈ ਸਟੇਜ ਤੇ।
ਉਸ ਸਮੇਂ ਮਨ ਦੇ ਵਿੱਚ ਤੁਹਾਡੇ ਕੀ ਮਤਲਬ ਚੱਲ ਰਿਹਾ ਸੀਗਾ, ਜਾਂ ਫਿਰ ਕਿਉਂਕਿ ਇੱਕ ਲੀਡਰਾਂ ਦੀ ਆਦਤ ਬਹੁਤ ਹੁੰਦੀ ਹੈ ਜੋ ਕਹਿੰਦੇ ਵੀ ਨੇ ਕਿ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਵੀ ਲਾਈਨ ਨੂੰ ਕਿਸੇ ਨਾਲ ਜੋੜ ਦਿੱਤਾ ਜਾਵੇ ਪਾਰਟੀ ਦੇ ਨਾਲ, ਜਿਵੇਂ ਅੱਜ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਹਿੰਦੇ ਨੇ twenty four by seven four twenty forty seven, ਉਹ ਜ਼ਿਕਰ ਕਰਦੇ ਨੇ ਕਿ ਅਸੀਂ ਸੰਤਾਲੀ ਤੱਕ ਦਾ ਜ਼ਿਕਰ ਕਰ ਰਹੇ, ਤਾਂ ਉਹਦਾ ਇੱਕ ਪੰਚ ਲਾਈਨ ਬਣ ਜਾਂਦੀ ਹੈ। ਤਾਂ ਕੁਝ ਉਸ ਤਰੀਕੇ ਦੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਮਨ ਦੇ ਵਿੱਚ ਕੀ ਚੱਲ ਰਿਹਾ ਸੀ ਉਸ ਟਾਈਮ ਤੇ?
ਉਦੋਂ ਇਹ ਚੱਲ ਰਿਹਾ ਸੀ ਜੀ, ਪੰਜਾ ਸਾਹਿਬ ਦੀ ਸਾਖੀ ਚੱਲ ਰਹੀ ਸੀ ਕਾਰ ਦੇ ਵਿੱਚ, ਔਰ ਇੱਕ ਇਸ ਗੱਲ ਦਾ ਜ਼ਿਕਰ ਮੈਂ ਪਹਿਲਾਂ ਵੀ ਬੜੀ ਵਾਰੀ ਕੀਤਾ ਹੈ।
ਹੂੰ
ਐਂਡ ਉਹ ਜਦੋਂ ਜਾ ਕੇ ਭਾਸ਼ਣ ਦੇਣਾ ਸ਼ੁਰੂ ਕੀਤਾ ਤਾਂ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਉਹ ਗੱਲ ਚੱਲ ਰਹੀ ਸੀ ਤੇ ਉਹ ਕੋਰਿਲੇਟ ਕਰਦੀ ਗੱਲ, ਬਟ I think ਉਹ ਗਲਤ ਸੀਗਾ, ਨਹੀਂ ਸੀ ਕਰਨਾ ਚਾਹੀਦਾ।
ਹੂੰ
ਮੈਨੂੰ ਪਰਸਨਲੀ ਇਹ ਲੱਗਦਾ ਉਹ ਮੇਰੇ ਆਪ ਦੇ ਮਨ ਦੀ ਥਾਟ ਸੀ, ਉਹਨੂੰ ਮੈਨੂੰ ਪਬਲਿਕਲੀ ਨਹੀਂ ਸੀ ਬੋਲਣਾ ਚਾਹੀਦਾ।
ਹੂੰ ਜੀ। ਅੱਛਾ, ਅਸੀਂ ਜ਼ਿਕਰ ਜੇ ਕਰੀਏ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਘਰ ਦੇ ਵਿੱਚ ਕੋਈ ਵੀ ਚੰਗੀ ਚੀਜ਼ ਹੁੰਦੀ ਹੈ, ਤਾਂ ਜਦੋਂ ਇਸ ਟਾਈਮ ਦੇ ਉੱਤੇ ਜਿੱਤ ਹੋਈ ਤਾਂ ਸਭ ਤੋਂ ਪਹਿਲਾ ਕੰਮ ਤੁਸੀਂ ਕੀ ਕੀਤਾ ਪਰਿਵਾਰ ਨੂੰ?
ਸਭ ਤੋਂ ਪਹਿਲਾਂ ਜਾ ਕੇ ਸਰਟੀਫਿਕੇਟ ਲਿਆ ਐਂਡ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਭ ਤੋਂ ਪਹਿਲੀ ਗੱਲ ਇਹ ਕੀਤੀ।
ਹੂੰ ਜੀ, ਤੇ ਉਸ ਤੋਂ ਬਾਅਦ ਅੱਗੇ ਫਿਰ ਜਸ਼ਨ ਕਿਵੇਂ ਮਨਿਆ?
I think ਜਸ਼ਨ ਸਾਰੇ ਪਾਰਟੀ ਵਰਕਰਸ ਦੇ ਨਾਲ ਉਹਦੇ ਬਾਅਦ ਮੀਟਿੰਗ ਸੀ, ਡਿਨਰ ਸੀ ਸਾਰਿਆਂ ਦੇ ਨਾਲ।
ਹੂੰ
I think ਉਹ ਸਾਰਿਆਂ ਦੇ ਨਾਲ ਚੱਲਦਾ ਆ ਰਿਹਾ, ਕੁਝ ਸਪੈਸ਼ਲ ਨਹੀਂ ਇਸ ਤਰ੍ਹਾਂ ਕੀਤਾ ਕੋਈ। ਤੁਸੀਂ ਪਾਰਟੀ ਦੀ ਗੱਲ ਕਰ ਰਹੇ ਹੋ ਤਾਂ ਕੋਈ ਪਾਰਟੀ ਸੈਲੀਬ੍ਰੇਸ਼ਨ ਨਹੀਂ ਹੋਏਗੀ।
ਹੂੰ ਫੈਮਿਲੀ ਦੇ ਵਿੱਚ ਪਰਸਨਲੀ? ਹੂੰ
ਡੈਫੀਨਿਟਲੀ ਫੈਮਿਲੀ ਨੇ ਇਕੱਠਿਆਂ ਨੇ ਬੈਠ ਕੇ ਡਿਨਰ ਕੀਤਾ, ਰਿਸ਼ਤੇਦਾਰਾਂ ਨੇ ਜਿਵੇਂ ਜਿਸ ਤਰ੍ਹਾਂ ਆਉਂਦੇ ਆ ਵਧਾਈ ਦਿੱਤੀ, ਸਭ ਦੇ ਨਾਲ ਮੇਲ ਮਿਲਾਪ।
ਹੂੰ
ਮੇਰੇ ਲਈ ਮੈਨੂੰ ਲੱਗਦਾ ਇਹ ਸਭ ਤੋਂ ਵੱਡੀ ਸੈਲੀਬ੍ਰੇਸ਼ਨ ਹੈ, ਜਿਨ੍ਹਾਂ ਨੇ ਤੁਹਾਡੇ ਨਾਲ ਇਲੈਕਸ਼ਨਸ ਦੇ ਦੌਰਾਨ ਮਿਹਨਤ ਕੀਤੀ, ਉਹਨਾਂ ਦੇ ਨਾਲ ਜਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਕੁਝ ਸਾਡੇ ਕੋਲ ਆਏ, ਕੁਝ ਇੱਕ ਕੋਲ ਅਸੀਂ ਗਏ, ਤੇ ਮੈਨੂੰ ਲੱਗਦਾ ਇਹ ਇਹੀ ਸੈਲੀਬ੍ਰੇਸ਼ਨ ਹੈ।
ਹੂੰ ਜੀ, ਪੰਜਾਬ ਦਾ ਤੁਸੀਂ ਅਕਸਰ ਜ਼ਿਕਰ ਕਰਦੇ ਹੋ ਜਾਂ ਪੰਜਾਬ ਦਾ ਜ਼ਿਕਰ ਹੀ ਹੁੰਦਾ ਕਿਉਂਕਿ ਪੰਜਾਬ ਦੇ ਲਈ ਕੰਮ ਕਰਨਾ ਹੁੰਦਾ ਹੈ, ਤਾਂ ਬੱਚਿਆਂ ਨੂੰ ਜਿਹੜਾ ਹੈ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਕਿਵੇਂ ਜੋੜਦੇ ਹੋ? ਕਿੰਨੀ ਕੁ ਕੋਸ਼ਿਸ਼ ਕਰਦੇ ਹੋ ਖੁਦ ਕਿ ਬੱਚੇ ਜਿਹੜੇ ਨੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਜੁੜਨ?
ਦੇਖੋ, ਜੋ ਪੰਜਾਬ ਦਾ ਕਲਚਰ ਹੈ, ਉਹ ਸਾਰਾ ਕੋਸ਼ਿਸ਼ ਇਹ ਕਰੀਦੀ ਹੈ ਕਿ ਉਹ ਬੱਚਿਆਂ ਦੇ ਵਿੱਚ ਕੰਪਲੀਟਲੀ ਇੰਬਾਈਬ ਹੋਵੇ, ਭਾਵੇਂ ਉਹ ਭਾਵੇਂ ਉਹ ਲੈਂਗੁਏਜ ਹੈ, ਭਾਵੇਂ ਉਹ ਖਾਣ ਪਾਨ ਹੈ, ਭਾਵੇਂ ਉਹ ਪਾਠ ਕਰਨਾ ਹੈ, ਮਤਲਬ ਜੋ ਵੀ ਇੱਕ ਨਾਰਮਲ ਪੰਜਾਬੀ ਲਾਈਫ ਸਟਾਈਲ ਹੁੰਦਾ ਹੈ, ਉਹ ਹਰੇਕ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਅਸੀਂ ਫੋਲੋ ਕਰਦੇ ਹਾਂ, ਉਹ ਘਰ ਦੇ ਵਿੱਚ ਉਸੇ ਤਰ੍ਹਾਂ ਦਾ ਰਵੱਈਆ ਰਹਿੰਦਾ, ਉਹੀ ਲਾਈਫ ਸਟਾਈਲ ਫੋਲੋ ਕੀਤਾ ਜਾਂਦਾ ਹੈ ਤੇ ਬੱਚੇ ਵੀ ਉਸੇ ਤਰ੍ਹਾਂ, ਜਿਵੇਂ ਦਾ ਲਾਈਫ ਸਟਾਈਲ ਤੁਸੀਂ ਫੋਲੋ ਕਰਦੇ ਹੋ, ਬੱਚੇ ਉਹ ਗੱਲਾਂ ਸਿੱਖ ਜਾਂਦੇ ਆ ਟਾਈਮ ਦੇ ਨਾਲ।
ਹੂੰ ਹੂੰ ਅੱਛਾ, ਘਰ ਦੇ ਵਿੱਚ ਲੇਡੀਜ਼ ਨੂੰ ਖਾਸ ਤੌਰ ਦੇ ਉੱਤੇ ਸ਼ੌਂਕ ਹੁੰਦਾ, ਕੁੜੀਆਂ ਨੂੰ ਜਾਂ ਛੋਟੇ ਹੁੰਦੇ ਤੋਂ ਵੀ ਅਸੀਂ ਆਪਣੀ ਕਿਚਨ ਜਿਹੜੀ ਹੈ ਉਹ ਸੈੱਟ ਕਰਕੇ ਰੱਖੀਏ, ਘਰ ਦਾ ਜਿਹੜਾ ਸਮਾਨ ਹੈ ਉਹ ਇੱਕ ਇੱਕ ਕੋਨਾ ਨਾ ਖੁਦ ਸੈੱਟ ਕਰਕੇ ਰੱਖੀਏ, ਪਰ ਕਿਉਂਕਿ ਸਿਆਸਤ ਦੇ ਵਿੱਚ ਜਿਵੇਂ ਤੁਸੀਂ ਅਕਸਰ ਜ਼ਿਕਰ ਕਰਦੇ ਹੋ ਇੱਕ ਥਾਂ ਦੇ ਉੱਤੇ ਰਹਿਣ ਦਾ ਮੌਕਾ ਨਹੀਂ ਮਿਲਦਾ ਜ਼ਿਆਦਾਤਰ, ਤਾਂ ਉਹ ਆਪਣੇ ਅਰਮਾਨ ਫਿਰ ਤੁਸੀਂ ਕਿਵੇਂ ਪੂਰੇ ਕਰਦੇ ਹੁੰਦੇ ਹੋ ਕਿ
ਹੂੰ ਹੂੰ ਜਿ ਜਿੱਥੇ ਵੀ ਰਹਿੰਦੀ ਹਾਂ, ਉੱਥੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਅਮ ਉੱਥੇ ਹੀ ਆਪਦਾ ਮਤਲਬ ਜੋ ਵੀ ਸ਼ੌਕ ਹੈ ਉਹਨੂੰ ਪੂਰਾ ਕੀਤਾ ਜਾਵੇ, ਜਿੱਥੇ ਵੀ ਰਵਾਂ।
ਜੀ ਘਰ ਹੁਣ ਜਿਵੇਂ ਲੁਧਿਆਣੇ ਦੇ ਵਿੱਚ ਹੁਣ ਕੋਸ਼ਿਸ਼ ਹੈ?
ਹਾਂਜੀ, ਉਹ ਰੈਡੀ ਹੋ ਰਿਹਾ ਤੇ ਉਹ ਜਦੋਂ ਹੋ ਗਿਆ ਤਿਆਰ ਫਿਰ ਕਰੂੰਗੀ ਡੈਫੀਨਿਟਲੀ।
ਹੂੰ ਹੂੰ ਤੇ ਉੱਥੇ ਕੰਮ ਉਦੋਂ ਹੀ ਕਰਵਾ ਰਹੇ ਹੋ ਵੀ ਸਿਰ ਤੇ ਖੜੇ ਹੋ ਕੇ ਇਹ ਚੀਜ਼ ਇੱਦਾਂ ਚਾਹੀਦੀ ਹੈ, ਇੱਦਾਂ ਚਾਹੀਦੀ ਹੈ, ਪਰਫੈਕਟ ਚਾਹੀਦੀ ਹੈ?
ਹਾਂ, ਨਹੀਂ, ਸਿੰਪਲ ਰਹੇਗਾ, ਪਰ ਇੱਕ ਵਾਰੀ ਹੋ ਜੇ ਤਿਆਰ।
ਹੂੰ
ਜ਼ਿਆਦਾ ਮੈਂ ਕਦੀ ਵੀ ਨਾ ਕਿਸੇ ਚੀਜ਼ ਨੂੰ ਕੰਪਲਿਕੇਟ ਨਹੀਂ ਕੀਤਾ ਹੈਗਾ, ਸਿੰਪਲ ਰੱਖਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਇੱਕ ਵਾਰੀ ਹੋ ਜੇ ਤਿਆਰ ਫਿਰ ਉਹ ਵੀ ਕਰਾਂਗੇ। ਹਾਂਜੀ,
ਅੱਛਾ, ਆਪਣੀ ਅੱਜ ਕੱਲ੍ਹ ਅਸੀਂ ਦੇਖਦੇ ਕਿ ਜਿਹੜੇ ਲੀਡਰਸ ਨੇ ਉਹ ਵੀ ਕਿਤੇ ਨਾ ਕਿਤੇ ਆਪਣੀ ਲੁੱਕ ਨੂੰ ਲੈ ਕੇ ਥੋੜ੍ਹੇ ਕੌਨਸ਼ੀਅਸ ਹੁੰਦੇ ਨੇ ਕਿ ਕਿੱਦਾਂ ਦੇ ਅਸੀਂ ਪ੍ਰੈਜ਼ੈਂਟ ਕਰੀਏ ਆਪਣੇ ਆਪ ਨੂੰ, ਹਨਾ? ਤੇ ਉੱਦਾਂ ਤੁਸੀਂ ਸੋਚਦੇ ਹੁੰਦੇ ਹੋ ਵੀ ਕਿੱਦਾਂ ਮੈਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਾਂ ਜਾਂ ਕਿੱਦਾਂ ਦੀ ਮੈਂ ਲੱਗਣੀ ਚਾਹੀਦੀ ਹੈ ਜਦੋਂ ਮੈਂ ਲੋਕਾਂ ਦੇ ਵਿੱਚ ਜਾਵਾਂ?
I think ਮੈਂ ਇਸੇ ਤਰ੍ਹਾਂ ਦੀ ਰਹੀ ਹਾਂ ਸ਼ੁਰੂ ਤੋਂ।
ਹੂੰ
ਇੱਕ ਵੈਸੇ ਨਾਰਮਲ ਸੂਟ ਦੁਪੱਟਾ ਜਿਸ ਤਰ੍ਹਾਂ ਹੁੰਦਾ ਹੈ, I think ਜਿਸ ਤਰ੍ਹਾਂ ਦਾ ਸਾਡਾ ਪੰਜਾਬੀ ਅਟਾਇਰ ਹੈ, ਮੈਂ ਸ਼ੁਰੂ ਤੋਂ ਇਸੇ ਤਰ੍ਹਾਂ ਦੀ ਰਹੀ ਹਾਂ।
ਹੂੰ ਹੂੰ
ਕਦੀ ਕੌਨਸ਼ੀਅਸ ਇਸ ਗੱਲ 'ਚ ਕਾਹਦਾ ਹੋਣਾ, ਇਹ ਕਿਹੜਾ ਪਹਿਲੀ ਵਾਰੀ ਪਾਏ ਸੂਟ, ਸਾਰੀ ਉਮਰ ਹੀ ਪਾਏ ਤੇ ਬੜੀ ਸਿੰਪਲ ਆਊਟਫਿਟ ਹੈ।
ਹੂੰ
ਮੈਨੂੰ ਲੱਗਦਾ ਸਾਰੀਆਂ ਪੰਜਾਬੀ ਵੂਮਨ ਬੜੀ ਚੰਗੀ ਸਲੀਕੇ ਦੇ ਨਾਲ ਇਹਨੂੰ ਕੈਰੀ ਕਰਦੀਆਂ।
ਹੂੰ ਤੁਹਾਨੂੰ ਦੇਖਿਆ ਵੀ ਸੀ ਸੂਟ ਦੇ ਵਿੱਚ ਹੀ ਹੈ।
ਹਾਂਜੀ, ਬੜਾ ਇਸੇ ਤਰ੍ਹਾਂ ਹੀ ਰਹੀਦਾ ਹਮੇਸ਼ਾ।
ਹੂੰ ਰਾਜਾ ਵੜਿੰਗ ਦੀ ਜੇ ਅਸੀਂ ਗੱਲ ਕਰੀਏ ਤਾਂ ਇੱਕ ਤੁਹਾਡੇ ਕਪਲ ਗੋਲਸ ਜਿਹੜੇ ਨੇ ਉਹ ਕਾਫੀ ਚੱਲਦੇ ਹੁੰਦੇ ਨੇ, ਜੇਕਰ ਸੋਸ਼ਲ ਮੀਡੀਆ ਦੀ ਅਸੀਂ ਗੱਲ ਕਰੀਏ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੂਸਰੇ ਨੂੰ ਸਪੋਰਟ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਕਾਫੀ ਦੇਖਣ ਨੂੰ ਮਿਲਦੀਆਂ ਨੇ। ਪਰ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਕੋਈ ਕਪਲ ਇੱਦਾਂ ਦਾ ਨਹੀਂ ਹੁੰਦਾ ਜਿਨ੍ਹਾਂ 'ਚ ਲੜਾਈ ਨਾ ਹੁੰਦੀ ਹੋਵੇ, ਤਾਂ ਤੁਹਾਡੀ ਵੀ ਆਪਸ ਹੁੰਦੀ ਕਦੇ ਕਦੇ?
ਆਫ ਕੋਰਸ ਹੁੰਦੀ ਹੈ, ਕਿਉਂ ਨਹੀਂ ਹੁੰਦੀ?
ਹੂੰ ਜ਼ਿਆਦਾਤਰ ਕਿਸ ਗੱਲ ਨੂੰ ਲੈ ਕੇ ਹੁੰਦੀ ਹੈ?
ਹੁੰਦੀ ਹੈ ਲੜਾਈ। ਬੱਚਿਆਂ ਦੀ ਗੱਲ ਨੂੰ ਲੈ ਕੇ ਹੋ ਜਾਂਦੀ ਹੈ ਕਿ ਬੱਚੇ ਆਹ ਨਹੀਂ ਕਰ ਰਹੇ, ਬੱਚੇ ਕਈ ਵਾਰ ਗੱਲ ਨਹੀਂ ਮੰਨਦੇ, ਆਪਦੀ ਮਨਮਾਨੀ ਕਰਦੇ ਹੈ, ਜ਼ਿੱਦ ਕਰਦੇ ਹੈ।
ਹੂੰ
ਬੱਚਿਆਂ ਨੂੰ ਇਹ ਲੱਗਦਾ ਕਿ ਅਸੀਂ ਸ਼ਾਇਦ ਜ਼ਿਆਦਾ ਸਿਆਣੇ ਹਾਂ, ਮੰਮਾ ਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ।
ਹੂੰ ਅੱਛਾ।
ਮੈਂ ਦੱਸੂੰਗਾ ਮੰਮਾ ਨੂੰ ਕਿ ਮੰਮਾ ਤੁਹਾਨੂੰ ਨਹੀਂ ਪਤਾ। ਤੁਹਾਨੂੰ ਬੱਚੇ ਕਈ ਵਾਰੀ ਇੰਨੇ ਭੋਲੇ ਵੀ ਹੁੰਦੇ ਆ, ਪਰ ਕਈ ਵਾਰੀ ਨਾ ਆਪਦੇ ਭੋਲੇਪਨ 'ਚ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਮੰਮਾ ਨੂੰ ਨਾ ਕਿਸੇ ਗੱਲ ਦਾ ਪਤਾ ਹੀ ਨਹੀਂ, ਕਿ ਮੰਮਾ ਅੱਜ ਕੱਲ੍ਹ ਤੁਹਾਨੂੰ ਨਹੀਂ ਪਤਾ, ਇਸ ਤਰ੍ਹਾਂ ਨਹੀਂ ਹੁੰਦਾ ਗਾ।
ਹੂੰ
ਸੋ ਬੱਚੇ ਜਦੋਂ ਕਈ ਵਾਰੀ ਜ਼ਿੱਦ ਕਰਦੇ ਹੈ, ਗੱਲ ਨਹੀਂ ਮੰਨਦੇ, ਉਹ ਵੀ ਕਈ ਵਾਰੀ ਹਾਂਜੀ, ਪਰ ਸਾਡੀ ਲੜਾਈ ਇਸ ਤਰ੍ਹਾਂ ਨਹੀਂ ਹੁੰਦੀ ਕਿ ਉੱਚੀ ਉੱਚੀ ਬੋਲਣਾ, ਲੜਨਾ।
ਲੜਾਈ ਦਾ ਕਾਰਨ ਬਣ ਜਾਂਦਾ। ਹੂੰ
ਮੈਂ ਇੱਕ ਵਾਰੀ ਗੱਲ ਕਹਿ ਕੇ ਆਪਦਾ ਸਮਝਾ ਦਿੰਦੀ ਹਾਂ, ਪਰ ਜੇ ਕੋਈ ਨਾ ਮੰਨੇ ਫਿਰ ਮੈਂ ਬੁਲਾਉ ਮਤਲਬ ਮੈਂ ਸਾਇਲੈਂਟ ਹੋ ਜਾਂਦੀ ਹਾਂ, ਗੱਲ ਨਹੀਂ, ਹਾਂ, ਫਿਰ ਮੈਂ ਥੋੜ੍ਹੀ ਦੇਰ ਚੁੱਪ ਰਹਿੰਦੀ ਹਾਂ ਕਿ ਜਦੋਂ ਤੱਕ ਜੇ ਤੁਹਾਨੂੰ ਗੱਲ ਕਰਨ ਦਾ ਫਾਇਦਾ ਹੀ ਨਹੀਂ ਨਾ, ਜੇ ਸਮਝ ਹੀ ਨਹੀਂ ਆਈ ਤਾਂ ਫਿਰ ਮੈਂ ਟਰਾਈ ਕਰਦੀ ਹਾਂ ਕਿ ਮੈਂ ਚੁੱਪ ਰਵਾਂ ਜਦੋਂ ਤੱਕ ਬੰਦੇ ਨੂੰ ਗੱਲ ਸਮਝ ਨਹੀਂ ਆਉਂਦੀ।
ਅੱਛਾ, ਬੁਲਾਉਂਦੇ ਨਹੀਂ ਫਿਰ ਤੁਸੀਂ? ਹੂੰ ਤੇ ਫਿਰ ਮਨਾਉਣ ਦਾ ਤਰੀਕਾ ਕੀ ਹੁੰਦਾ ਫਿਰ, ਜੇ ਕਦੇ ਖਿਟਪਿਟ ਹੋ ਵੀ ਜਾਵੇ, ਤੁਸੀਂ ਨਾਰਾਜ਼ ਹੋ ਜਾਓ, ਨਾ ਬੁਲਾ ਰਹੇ ਹੋਵੋ?
ਆ Raja is very good at it.
Okay.
Raja is very good. ਮਤਲਬ ਮਨਾਉਣ ਦਾ ਕੰਮ ਰਾਜੇ ਤੋਂ ਚੰਗਾ ਨਹੀਂ ਕੋਈ ਕਰ ਸਕਦਾ ਮੈਨੂੰ ਲੱਗਦਾ।
ਹੂੰ ਓਕੇ, ਸਿਆਸਤ ਦੀ ਆਪਾਂ ਜੇ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਬਹੁਤ ਸਾਰੇ ਅਜਿਹੇ ਮੁੱਦੇ ਹੈਗੇ ਨੇ ਜੋ ਕਿ ਸੋਲਵ ਹੋਣ ਵਾਲੇ ਨੇ, ਖਾਸ ਤੌਰ ਦੇ ਉੱਤੇ ਜੇ ਅਸੀਂ ਲੁਧਿਆਣੇ ਦੀ ਗੱਲ ਕਰੀਏ ਤਾਂ ਘਰੇ ਵੀ ਕਾਫੀ ਵਾਰ ਤੁਸੀਂ ਡਿਸਕਸ ਕਰਦੇ ਹੋਵੋਗੇ।
ਹਾਂਜੀ।
ਇੱਕ ਵਾਰ ਮੈਂ ਸੁਣਿਆ ਸੀਗਾ ਜਦੋਂ ਤੁਸੀਂ ਪ੍ਰਚਾਰ ਦੇ ਦੌਰਾਨ ਤੁਸੀਂ ਇੱਕ ਗੱਲ ਕਹੀ ਸੀ ਕਿ ਸਭ ਤੋਂ ਪਹਿਲੇ ਠੀਕ ਹੋਣਾ ਲਈ ਟ੍ਰੈਫਿਕ, ਕਿ ਟ੍ਰੈਫਿਕ ਦਾ ਮਸਲਾ ਹੱਲ ਹੋਵੇ।
ਹੂੰ ਹੂੰ ਹੂੰ
ਜਦੋਂ ਹੁਣ ਪਹੁੰਚਣਾ ਉੱਥੇ ਦਿੱਲੀ ਦੇ ਵਿੱਚ ਜਾਣਾ, ਸੰਸਦ ਦੇ ਵਿੱਚ ਜਾਣਾ, ਸਭ ਤੋਂ ਪਹਿਲਾ ਮਸਲਾ ਕਿਹੜਾ ਹੋਏਗਾ ਜਿਹਨੂੰ ਕੋਸ਼ਿਸ਼ ਹੋਏਗੀ ਹੱਲ ਕਰਾਉਣ?
ਆਪਾਂ ਵੇਟ ਕਰੀਏ ਰਾਜਾ ਜੀ ਨੂੰ।
ਹੂੰ
ਹਾਲੇ ਚੋਂ ਸਹੁੰ ਚੱਕ ਸਮਾਗਮ ਹੈਗਾ ਚੌਵੀ ਤਰੀਕ ਦਾ, I think ਤੇਈ ਚੌਵੀ ਦਾ ਹੈਗਾ, ਤਾਂ ਪਹੁੰਚਣ ਦੇਈਏ, ਵੇਟ ਕਰੀਏ ਤੇ ਇੰਨੇ ਕਾਹਲ ਕਾਹਤੋਂ ਕਰਦੇ ਆ?
ਜੀ ਜੀ
ਉਦੋਂ ਬਾਅਦ ਡੈਫੀਨਿਟਲੀ ਸਭ ਦੇ ਵਿੱਚ ਆਊਗਾ ਜਿਸ ਗੱਲ ਦੀ ਮੁੱਦੇ ਦੀ ਗੱਲ ਕੀਤੀ ਜਾਊਗੀ।
ਹੂੰ
ਪਰ ਡੈਫੀਨਿਟਲੀ ਇਹ ਮੈਂ ਤੁਹਾਨੂੰ ਅਸ਼ੋਰ ਕਰਦੀ ਹਾਂ ਕਿ ਜਿਹੜਾ ਵੀ ਸੈਸ਼ਨ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਲੁਧਿਆਣੇ ਦੀ ਮੰਗ ਪਾਰਲੀਮੈਂਟ ਦੇ ਵਿੱਚ ਗੂੰਜੂਗੀ।
ਹੂੰ ਪਰ ਇਹ ਚੀਜ਼ ਬੜੀ ਕਹੀ ਜਾਂਦੀ ਕਿ ਰਵਨੀਤ Bittu ਦੇ ਵੱਲੋਂ ਦੀ ਆਪਣੇ ਕਾਰਜਕਾਲ ਦੇ ਦੌਰਾਨ ਸਭ ਤੋਂ ਵੱਧ ਸਵਾਲ ਕੀਤੇ ਗਏ ਨੇ ਲੁਧਿਆਣਾ ਵਾਸੀਆਂ ਦੇ ਲਈ, ਤਾਂ ਲੱਗਦਾ ਕਿ ਸਵਾਲ ਪੁੱਛਣਾ ਔਰ ਕੰਮ ਹੋਣਾ ਉਹ
ਇਸ ਗੱਲ ਦਾ ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ। ਬਹੁਤ ਫਰਕ ਹੁੰਦਾ ਹੈ।
ਹੂੰ
ਮੈਂ ਤਾਂ ਉਮੀਦ ਕਰਦੀ ਹਾਂ, ਜੋ ਹੋਇਆ ਉਹ ਵੱਖਰੀ ਗੱਲ ਹੈ, ਪਰ ਮੈਨੂੰ ਇੱਕ ਚੀਜ਼ ਵਿਖਾ ਦਿਓ ਜਿਹੜੀ ਮਗਰਲੇ ਸਮੇਂ ਦੇ ਵਿੱਚ ਆਪਦੇ ਟੈਨਿਓਰ ਦੇ ਵਿੱਚ Bittu ਵੀਰ ਜੀ ਨੇ ਲੁਧਿਆਣੇ ਨੂੰ ਲਿਆ ਕੇ ਦਿੱਤੀ ਹੋਵੇ, ਕੋਈ ਇੱਕ ਚੀਜ਼।
ਹੂੰ ਹੂੰ
ਦੂਸਰੀ ਗੱਲ, ਹੁਣ ਬਾਈ ਮੰਤਰੀ ਬਣ ਗਏ ਤੇ ਮੈਨੂੰ ਬੜੀਆਂ ਉਮੀਦਾਂ। ਜਿਹੜੀ ਦੇਖੋ, ਜਿਹੜੀ ਲੜਾਈ ਹੁੰਦੀ ਹੈ ਉਹ ਇਲੈਕਸ਼ਨਸ ਤੱਕ ਹੁੰਦੀ ਹੈ। ਆਪਾਂ ਉਦੋਂ ਬਾਅਦ ਲੋਕਾਂ ਦੇ ਹਿੱਤ ਦੇ ਲਈ, ਉਸ ਇਲਾਕੇ ਦੇ ਹਿੱਤ ਦੇ ਲਈ ਕੰਮ ਕਰਨਾ ਹੁੰਦਾ ਹੈ।
ਜੀ।
ਆਪਾਂ ਉਸ ਇਲੈਕਸ਼ਨ ਵਾਲੇ ਮਾਹੌਲ ਨੂੰ ਮੈਨੂੰ ਲੱਗਦਾ ਅਗਲੇ ਪੰਜ ਸਾਲ ਕੈਰੀ ਔਨ ਨਹੀਂ ਕਰਨਾ ਚਾਹੀਦਾਗਾ, ਉਹ ਉੱਥੋਂ ਤੱਕ ਸੀਮਤ ਹੁੰਦਾ ਹੈ।
ਹੂੰ
ਉਦੋਂ ਬਾਅਦ ਸਾਰੇ ਰਲ ਕੇ ਜੇ ਆਪਾਂ ਉਸ ਇਲਾਕੇ ਦੇ ਵਿਕਾਸ ਦੇ ਲਈ ਕੰਮ ਕਰੀਏ ਨਾ, ਤਾਂ ਮੈਨੂੰ ਲੱਗਦਾ ਹੈ ਲੋਕ ਵੀ ਸੌਖੇ ਹੋ ਜਾਣਗੇ ਤੇ ਮਾਹੌਲ ਵੀ ਸੁਖਾਵਾਂ ਹੋ ਜਾਊਗਾ।
ਹੂੰ ਬਿਲਕੁਲ, ਮਾਹੌਲ ਦਾ ਤੁਸੀਂ ਜ਼ਿਕਰ ਕੀਤਾ, ਇੱਕ ਮਸਲਾ ਜਿਹੜਾ ਹਮੇਸ਼ਾ ਉੱਠਦਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ। ਜਦੋਂ ਰਵਨੀਤ Bittu ਗਏ ਸੀ ਉਸ ਪਾਰਟੀ ਦੇ ਵਿੱਚ, ਤਾਂ ਹੁਣ ਵੀ ਰਾਜਾ ਵੜਿੰਗ ਹੋਰਾਂ ਦਾ ਬਿਆਨ ਸੀਗਾ ਕਿ ਕਾਂਗਰਸ ਦੇ ਵਿੱਚ ਰਹਿ ਕੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੁਣ ਤੁਸੀਂ ਆਪਣਾ ਗੁੱਸਾ ਛੱਡ ਦਿਓ, ਵਿਰੋਧ ਛੱਡ ਦਿਓ, ਤਾਂ ਉਦੋਂ ਉਹ ਨਹੀਂ ਸੀ ਮੰਨਦੇ ਔਰ ਇਸੇ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਬੀਜੇਪੀ ਦੇ ਵਿੱਚ ਗਏ ਸੀ। ਹੁਣ ਜਦੋਂ ਮੰਤਰੀ ਬਣ ਕੇ ਉਹੀ ਗੱਲ ਉਹ ਕਰਦੇ ਨੇ ਅੱਜ ਕੱਲ੍ਹ, ਉਹਨਾਂ ਦੇ ਜੋ ਬੰਦੀ ਸਿੰਘਾਂ ਦੇ ਬਾਰੇ ਅਸੀਂ ਜ਼ਿਕਰ ਕਰਦੇ ਨੇ, ਜੋ ਸੁਰ ਬਦਲੇ ਨੇ, ਉਹਨੂੰ ਕਾਂਗਰਸ ਕਿਵੇਂ ਦੇਖਦੀ ਹੈ? ਕਿ ਇਹ ਦੇਖਦੇ ਹੋ ਕਿ ਜਦੋਂ ਅਸੀਂ ਤਾਂ ਮਨਾਉਂਦੇ ਸੀਗੇ ਉਦੋਂ ਤਾਂ ਮੰਨੇ ਨਹੀਂ, ਉਧਰ ਕਿਵੇਂ?
ਦੇਖੋ, ਜਦੋਂ ਤੱਕ ਕਾਂਗਰਸ ਕਹਿੰਦੀ ਸੀ ਉਦੋਂ ਤੱਕ ਉਹ ਗੱਲ ਨੂੰ ਕਦੀ ਉਹਨਾਂ ਨੇ ਹਾਂ ਨਹੀਂ ਸੀ ਕੀਤੀ, ਤੇ ਹੁਣ ਮੈਨੂੰ ਨਹੀਂ ਪਤਾ ਉਹਨਾਂ ਤੇ ਜੇ ਹੁਣ ਵੀ ਕਹਿੰਦੇ ਹੈ ਤਾਂ ਚਲੋ ਮੈਂ ਇਸ ਗੱਲ ਤੇ ਦੂਜੇ ਪਾਸੇ ਆਉਣੀ ਹੈ, ਜੇ ਹੁਣ ਵੀ ਕਹਿੰਦੇ ਹੈ ਦੇਰ ਆਏ ਦਰੁਸਤ ਆਏ, ਹੁਣ ਵੀ ਚੰਗੀ ਗੱਲ ਹੈ।
ਹੂੰ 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 ਠੀਕ ਹੈ,
ਜੇ ਹਲੇ ਵੀ ਗੱਲ ਕਰਨ ਕਰਨ ਤਾਂ ਸਹੀ ਚੰਗੀ ਕਰ।
ਵੀ ਮਸਲਾ ਹੱਲ ਹੋਵੇ।
ਮੈਂ ਤਾਂ ਕਹਿੰਦੀ ਹਾਂ ਮਸਲਾ ਹੱਲ ਹੋਣਾ ਚਾਹੀਦਾ ਹੈ, ਲੋਕਾਂ ਦੇ ਹਿੱਤ ਦੀ ਗੱਲ ਹੋਣੀ ਚਾਹੀਦੀ ਹੈ, ਤਰੱਕੀ ਦੀ ਗੱਲ ਹੋਣੀ ਚਾਹੀਦੀ ਹੈ। ਜਿਵੇਂ ਮਰਜ਼ੀ ਕਰੋ, ਕਰੋ ਤਾਂ ਸਹੀ।
ਬਿਲਕੁਲ, ਕਿਸਾਨਾਂ ਦੀ ਅਸੀਂ ਗੱਲ ਕਰਾਂਗੇ ਜ਼ਰੂਰ, ਕਿਉਂਕਿ ਬੀਜੇਪੀ ਲਗਾਤਾਰ ਵਿਰੋਧ ਦਾ ਸਾਹਮਣਾ ਕਰਦੀ ਰਹੀ ਕਿਸਾਨਾਂ ਦੇ ਲਈ, ਪਰ ਹੁਣ ਬੀਜੇਪੀ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਜੋ ਸਾਈਨ ਕੀਤੇ ਗਏ ਫਾਈਲ ਦੇ ਉੱਤੇ, ਉਹ ਕਿਸਾਨਾਂ ਦੇ ਲਈ ਕੀਤੇ ਗਏ, ਪਹਿਲੀ ਕਿਸ਼ਤ ਜਿਹੜੀ ਆ ਉਹ ਸਕੀਮ ਦੀ ਉਹਨਾਂ ਨੂੰ ਦਿੱਤੀ ਗਈ। ਕਾਂਗਰਸ ਇਸ ਨੂੰ ਕਿਸ ਤਰੀਕੇ ਦੇਖਦੀ ਹੈ?
ਦੇਖੋ, ਜਿਹੜੀ ਭਾਜਪਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਵਿੱਤੀ ਸਕੀਮ ਲਾਗੂ ਕੀਤੀ ਸੀ, ਉਹਦੇ ਵਿੱਚ ਤੇਈ ਲੱਖ ਕਿਸਾਨਾਂ ਨੂੰ ਉਹਨਾਂ ਨੇ ਗ੍ਰਾਂਟਸ ਦਿੱਤੀਆਂ, ਤੇਈ ਲੱਖ ਕਿਸਾਨਾਂ ਨੂੰ।
ਜੀ।
ਉਹ ਨੰਬਰ ਘਟਦਾ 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 ਅੱਜ ਤੇਈ ਲੱਖ ਤੋਂ ਨੌ ਲੱਖ ਤੇ ਰਹਿ ਗਿਆ।
ਹੂੰ
ਤੇ ਉਹਨਾਂ ਨੇ ਇਹਦਾ ਰੀਜ਼ਨ ਇਹ ਦਿੱਤਾ ਹੈ ਕਿ ਕੇ ਵਾਈ ਸੀ ਪੂਰਾ ਨਹੀਂ, ਡਾਕੂਮੈਂਟਸ ਪੂਰੇ ਨਹੀਂ ਗੇ।
ਜੀ।
ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਤੇਈ ਲੱਖ ਕਿਸਾਨਾਂ ਨੂੰ ਇਹ ਗ੍ਰਾਂਟ ਦਿੱਤੀ, ਉਦੋਂ ਡਾਕੂਮੈਂਟਸ ਪੂਰੇ ਕਿਵੇਂ ਹੋ ਗਏ ਸੀ?
ਹੂੰ
ਤੇ ਅੱਜ ਉਹੀ ਤੇਈ ਲੱਖ ਚੱਲਦੇ ਆ ਰਹੇ ਕਿਸਾਨ ਹੈ, ਤੁਸੀਂ ਹੌਲੀ ਹੌਲੀ ਉਹ ਨੰਬਰ ਘਟਾਉਂਦੇ ਗਏ, ਸਤਾਰਾਂ ਲੱਖ ਕਰਤਾ, ਫਿਰ ਚੌਦਾਂ ਲੱਖ ਕਰਤਾ, ਅੱਜ ਨੌ ਲੱਖ ਤੇਤੀ ਹਜ਼ਾਰ ਰਹਿ ਗਿਆ ਉਹ ਨੰਬਰ। ਤੇ ਅੱਜ ਉਹ ਡਾਕੂਮੈਂਟੇਸ਼ਨ ਕਿੱਥੋਂ ਉੱਠ ਕੇ, ਇਹ ਸਵਾਲ ਕਿੱਥੋਂ ਉਠਾ ਕੇ ਖੜਾ ਕਰਤਾ?
ਹੂੰ
ਐਕਚੁਅਲੀ ਇਹ ਇਹਨਾਂ ਨੇ ਘਟਾਉਣਾ ਸ਼ੁਰੂ ਕੀਤਾ ਜਦੋਂ ਫਾਰਮ ਲਾਜ਼ ਆਏ ਤੇ ਕਿਸਾਨਾਂ ਨੇ ਧਰਨੇ ਲਾਏ, ਆਪਦੀਆਂ ਮੰਗਾਂ ਰੱਖੀਆਂ। ਉਹ ਦੋ ਹਜ਼ਾਰ ਵੀਹ ਤੋਂ ਬਾਅਦ ਇਹਨਾਂ ਨੇ ਇਹ ਸਾਰੇ ਨੰਬਰਸ ਘਟਾਉਣੇ ਸ਼ੁਰੂ ਕਰਤੇ। ਇਹ ਕਿਹੜੀ ਕਿਹੜੀ ਗੱਲ ਕਰ ਰਹੇ ਇਹ ਲੋਕ?
ਪਰ ਉਹ ਤਾਂ ਕਹਿੰਦੇ ਕਿ ਬਹੁਤ ਸਾਰੇ ਲੋਕ, ਕਿਉਂਕਿ ਇਸ ਦਾ ਕਿਸਾਨ ਜਿਹੜੇ ਨੇ ਉਹ ਫਾਇਦਾ ਲੈ ਰਹੇ ਸੀਗੇ ਜਿਨ੍ਹਾਂ ਦਾ ਬਣਦਾ ਵੀ ਨਹੀਂ ਸੀਗਾ, ਇਸ ਕਰਕੇ ਕਹਿੰਦੇ ਸੀ ਘਟਾ ਰਹੇ।
ਕਮਾਲ ਕਰੀ ਜਾਂਦੇ ਹੋ, ਨੰਬਰ ਤੇਈ ਲੱਖ ਤੋਂ ਘਟਾ ਕੇ ਨੌ ਲੱਖ ਤੇਤੀ ਹਜ਼ਾਰ ਕਰਤਾ।
ਹੂੰ
ਹੱਦ ਹੀ ਕਰੀ ਨੇ, ਚੌਦਾਂ ਲੱਖ ਕਿਸਾਨ ਘਟਾਤੇ। ਇਹਦਾ ਮਤਲਬ ਚੌਦਾਂ ਲੱਖ ਨੂੰ ਤੁਸੀਂ ਪਹਿਲਾਂ ਗਲਤ ਦੇ ਰਹੇ ਸੀ, ਜਾਂ ਤਾਂ ਇਹ ਤੁਹਾਡੇ 'ਚ ਕਮੀ ਸੀ।
ਹੂੰ
ਇਹ ਗਲਤ ਗੱਲ ਹੈ, ਇਹ ਦੇਣਾ ਨਹੀਂ ਚਾਹੁੰਦੇ, ਇਹ ਕਿਸਾਨਾਂ ਦੀ ਮਦਦ ਕਰਨਾ ਨਹੀਂ ਚਾਹੁੰਦੇ ਬੇਸਿਕਲੀ।
ਕਾਂਗਰਸ ਦੀ ਜੇ ਗੱਲ ਕਰੀਏ ਤਾਂ ਇੱਕ ਟਾਈਮ ਤੇ ਇਦਾਂ ਲੱਗਦਾ ਸੀਗਾ ਕਿ ਕਾਂਗਰਸ ਜਿਹੜੀ ਹੈ ਉਹ ਖਿਲਰ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਲੀਡਰ ਸ਼ਫਲ ਕਰ ਰਹੇ ਨੇ, ਕਿਸੇ ਹੋਰ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਉਸ ਤੋਂ ਬਾਅਦ ਹਾਲਾਂਕਿ ਉਹ ਵਾਪਸ ਵੀ ਆਏ, ਉਸ ਤੋਂ ਬਾਅਦ ਹੁਣ ਵੀ ਕਾਫੀ ਸਿਲਸਿਲਾ ਇਹ ਚੱਲਿਆ, ਪਰ ਉਸ ਤੋਂ ਬਾਅਦ ਵੀ ਜਦੋਂ ਨਤੀਜੇ ਆਉਂਦੇ ਨੇ ਤਾਂ ਕਾਂਗਰਸ ਵੱਡੀ ਪਾਰਟੀ ਬਣ ਕੇ ਪੰਜਾਬ ਦੇ ਵਿੱਚੋਂ ਦੀ ਨਿਕਲਦੀ ਹੈ। ਜੇ ਕਿਹਾ ਜਾਂਦਾ ਸੀ ਕਿ ਰਾਹੁਲ ਗਾਂਧੀ ਦੇ ਕਰਕੇ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਹੈ, ਇਸ ਵਾਰ ਰਾਹੁਲ ਗਾਂਧੀ ਨੇ ਜੋ ਮੁਹਿੰਮ ਚਲਾਈ ਪੂਰੇ ਦੇਸ਼ ਪੱਧਰ ਦੇ ਉੱਤੇ ਇੰਡੀਆ ਗਠਬੰਧਨ ਦੇ ਨਾਲ, ਲੱਗਦਾ ਹੈ ਕਿ ਉਸ ਦਾ ਪੰਜਾਬ ਦੇ ਵਿੱਚ ਵੀ ਕਾਫੀ ਫਾਇਦਾ ਹੋਇਆ ਕਾਂਗਰਸ ਨੂੰ?
ਦੇਖੋ, ਕਾਂਗਰਸ ਇਹ ਜਿਹੜੀਆਂ ਲੋਕ ਗੱਲਾਂ ਕਰਦੇ ਆ ਕਿ ਪਾਰਟੀ ਥੱਲੇ ਚਲੀ ਗਈ, ਪਾਰਟੀ ਐ ਹੋ ਗਿਆ, ਜੋ ਵੀ ਗੱਲਾਂ ਕਰਦੇ, ਉਹਨਾਂ ਗੱਲਾਂ ਦਾ ਨਾ ਕੋਈ ਵਜੂਦ ਨਹੀਂਗਾ।
ਹੂੰ
ਕਾਂਗਰਸ ਇਸ ਵਾਰ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਦੇਸ਼ ਭਰ ਦੇ ਵਿੱਚ ਆਈ ਹੈ ਅਤੇ ਪੰਜਾਬ ਦੇ ਵਿੱਚ ਆਈ ਹੈ, ਕਿਉਂਕਿ ਲੋਕਾਂ ਨੇ ਰਿਅਲਾਈਜ਼ ਕੀਤਾ ਕਿ ਭਾਜਪਾ ਨੂੰ ਟਰਾਈ ਕਰਕੇ ਦੇਖਿਆ, ਦਸ ਸਾਲ ਦੇਖਿਆ, ਤਾਂ ਲੋਕਾਂ ਨੇ ਦੇਖਿਆ ਕਿ ਜਿੰਨਾ ਨੁਕਸਾਨ ਭਾਜਪਾ ਦੇ ਨਾਲ ਹਰੇਕ ਵਰਗ ਨੂੰ ਹੋਇਆ, ਭਾਵੇਂ ਉਹ ਸਾਡੀ ਇੰਡਸਟਰੀਅਲ ਵਰਗ ਨੂੰ ਹੋਇਆ, ਭਾਵੇਂ ਕਿਸਾਨਾਂ ਨੂੰ ਹੋਇਆ, ਭਾਵੇਂ ਸਾਡੀ ਯੂਥ ਨੂੰ ਹੋਇਆ, ਬੜਾ ਨੁਕਸਾਨ ਹੋਇਆ ਤੇ ਲੋਕਾਂ ਨੇ ਕੋਸ਼ਿਸ਼ ਕੀਤੀ ਪਾਰਟੀ ਨੂੰ ਵਾਪਸ ਲੈ ਕੇ ਆਉਣ ਦੀ।
ਜੀ। ਹੂੰ
ਤੁਸੀਂ ਦੇਖੋ, ਉੱਤਰ ਪ੍ਰਦੇਸ਼ ਦੇ ਵਿੱਚ ਸਮਾਜਵਾਦੀ ਪਾਰਟੀ ਇੱਕ ਵੱਡੀ ਪਾਰਟੀ ਉੱਭਰ ਕੇ ਆਈ, ਭਾਜਪਾ ਨਹੀਂ ਆ ਸਕੀ।
ਜੀ। ਹੂੰ
ਅਯੋਧਿਆ ਦੇ ਵਿੱਚ ਭਾਜਪਾ ਹਾਰ ਜਾਂਦੀ ਹੈ ਔਰ ਸਮ੍ਰਿਤੀ ਇਰਾਨੀ ਉੱਥੋਂ ਹਾਰ ਜਾਂਦੀ ਹੈ।
ਹੂੰ ਜੀ
ਤਾਂ ਉਹਨਾਂ ਸਾਰਿਆਂ ਦੇ ਹਾਰਨ ਦੇ ਨਾਲ ਤੁਸੀਂ ਦੇਖੋ ਕਿ ਇਹ ਗੱਲਾਂ ਦਾ ਪਤਾ ਲੱਗਦਾ ਹੈ ਕਿ ਅਲਟੀਮੇਟਲੀ ਲੋਕ ਕੀ ਚਾਹੁੰਦੇ ਹੈ।
ਜੀ।
ਲੋਕ ਕਾਂਗਰਸ ਪਾਰਟੀ ਨੂੰ ਚਾਹੁੰਦੇ ਹੈ।
ਜੀ।
ਲੋਕਾਂ ਨੇ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਸਮਰਥਨ ਦਿੱਤਾ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਊਗੀ ਦੋ ਹਜ਼ਾਰ ਸਤਾਈ ਦੇ ਵਿੱਚ, ਯਾਦ ਰੱਖਿਆ ਜੀ।
ਹੂੰ ਬਿਲਕੁਲ। ਇੱਕ ਜ਼ਿਕਰ ਜੇਕਰ ਕੀਤਾ ਜਾਵੇ ਤਾਂ ਇਹ ਤੁਹਾਨੂੰ ਲੈ ਕੇ ਜ਼ਿਕਰ ਸੀਗਾ, ਹਾਲਾਂਕਿ ਪਹਿਲਾਂ ਬਠਿੰਡਾ ਵਾਲੀ ਸੀਟ ਤੋਂ ਤਾਂ ਬਹੁਤੇ ਪ੍ਰਚਾਰ ਜਿਹੜਾ ਹੈ ਪਰਿਵਾਰ ਦੇ ਪੂਰਿਆਂ ਦੇ ਵੱਲੋਂ ਦੀ ਕੀਤਾ ਗਿਆ ਸੀ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਬਠਿੰਡਾ ਵਾਲੀ ਜਦੋਂ ਗੱਲ ਆਈ ਸੀ ਤਾਂ ਉਦੋਂ ਵੀ ਪਰਿਵਾਰ ਦੇ ਵਿੱਚ ਕਾਫੀ ਹਾਲਾਂਕਿ ਖੁਸ਼ੀ ਸੀਗੀ ਜੇਕਰ ਤੁਹਾਨੂੰ ਉਸ ਉੱਥੋਂ ਦੀ ਲੜਾਇਆ ਜਾਂਦਾ ਤਾਂ। ਤਾਂ ਕੀ ਹੁਣ ਗਿੱਦੜਬਾਹਾ ਸੀਟ ਦੇ ਲਈ ਵੀ ਜੇ ਤੁਹਾਡਾ ਨਾਮ ਆਉਂਦਾ ਹੈ ਤਾਂ ਉਸ ਤਰੀਕੇ ਪਰਿਵਾਰ ਪ੍ਰਚਾਰ ਕਰੇਗਾ?
ਕੋਈ ਵੀ ਸਥਿਤੀ ਪਰਿਸਥਿਤੀ ਹੋਵੇ, ਕੋਈ ਵੀ ਚੋਣ ਲੜ ਰਿਹਾ ਹੋਵੇ, ਪਰਿਵਾਰ ਤੁਹਾਨੂੰ ਸਾਡਾ ਹਮੇਸ਼ਾ ਇਕਜੁੱਟ ਨਜ਼ਰ ਆਊਗਾ।
ਹੂੰ
ਕਿਹਨੇ ਇੱਕ ਲੜਨਾ ਹੈ, ਕਿਹਨੇ ਨਹੀਂ ਲੜਨਾ, ਇਸ ਗੱਲ ਦਾ ਤਾਂ ਨਹੀਂ ਪਤਾ, ਪਰ ਜਦੋਂ ਵੀ ਪਰਿਵਾਰ ਦਾ ਕੋਈ ਮੈਂਬਰ ਚੋਣ ਲੜੂਗਾ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਹਾਨੂੰ ਪਰਿਵਾਰ ਸਾਡਾ ਇਸੇ ਤਰ੍ਹਾਂ ਹੀ ਨਜ਼ਰ ਆਊਗਾ।
ਤੇ ਇਸ ਵਾਰ ਗਿੱਦੜਬਾਹਾ ਤੋਂ ਸੋਚ ਰਹੇ ਹੋ ਚੋਣ ਲੜਨ ਦੇ? ਚੱਲ ਰਹੀ ਗੱਲ ਕੋਈ?
ਇਹ ਇਹ ਪਾਰਟੀ ਡਿਸਾਈਡ ਕਰੂਗੀ, ਇਹ ਮੈਂ ਨਹੀਂ ਡਿਸਾਈਡ ਕਰਨੀ।
ਹੂੰ ਵੈਸੇ ਕੋਈ ਗੱਲਬਾਤ ਅੰਦਰ ਖਾਤੇ ਚੱਲ ਰਹੀ ਹੈ ਕਿ ਚਰਚਾ ਚੱਲ ਰਹੀ ਹੈ ਕਿ ਕਿਸ ਦੇ ਨਾਮ ਦੇ ਉੱਤੇ ਹੋਵੇ?
ਜਿਹੜੀ ਗੱਲ ਜਿਹੜੀ ਗੱਲ ਅੰਦਰ ਖਾਤੇ ਹੋਵੇ ਉਹ ਮੈਂ ਕੈਮਰੇ ਤੇ ਕਿਵੇਂ ਦੱਸਾਂ?
ਹੂੰ ਹੂੰ <laughs> ਅੰਦਰ ਦੀਆਂ ਗੱਲਾਂ ਮਤਲਬ ਹਲੇ ਅੰਦਰ ਹੀ ਠੀਕ ਹੈ।
ਵੇਟ ਕਰੀਏ ਉਸ ਚੀਜ਼ ਬਾਰੇ।
ਹੂੰ ਬਿਲਕੁਲ ਠੀਕ ਹੈ।
ਹਾਂ,
ਤੇ ਇੱਕ ਜ਼ਿਮਨੀ ਚੋਣਾਂ ਇਸ ਵੇਲੇ ਵੱਡੀ ਚੁਣੌਤੀ ਹਾਲਾਂਕਿ ਕਾਂਗਰਸ ਦੇ ਲਈ ਇਸ ਵੇਲੇ ਖੜੀ ਹੈ, ਬੇਸ਼ੱਕ ਵੱਡੀ ਪਾਰਟੀ ਬਣ ਕੇ ਤਾਂ ਉੱਭਰੀ ਪਰ ਵੋਟ ਸ਼ੇਅਰ ਥੋੜਾ ਘਟਿਆ ਸੀਗਾ, ਉਸ ਨੂੰ ਲੈ ਕੇ ਕੀ ਰਣਨੀਤੀ ਜਿਹੜੀ ਕਾਂਗਰਸ ਬਣਾ ਰਹੀ ਹੈ?
ਤੁਸੀਂ ਦੇਖੋ ਕਿ ਲੋਕਾਂ ਨੇ ਕਾਂਗਰਸ ਪਾਰਟੀ ਦਾ ਸਮਰਥਨ ਕੀਤਾ। ਜਿਹੜੇ ਲੋਕ ਤੇਰਾਂ ਕਹਿੰਦੇ ਸੀ ਤੇਰਾਂ ਜ਼ੀਰੋ, ਉਹ ਤਿੰਨ ਤੇ ਸਿਮਟ ਕੇ ਰਹਿ ਗਏ।
ਹੂੰ
ਜਿਹੜੇ ਕਹਿੰਦੇ ਸੀ ਕਿ ਅਸੀਂ ਸਭ ਚਾਰ ਸੌ ਪਾਰ ਜਾਵਾਂਗੇ, ਉਹਨਾਂ ਤੋਂ ਸਰਕਾਰ ਬਣਾਉਣ ਦਾ ਨੰਬਰ ਪੂਰਾ ਨਹੀਂ ਹੋਇਆ।
ਹੂੰ
ਪੰਜਾਬ ਦੇ ਵਿੱਚ ਇੱਕ ਸੀਟ ਨਹੀਂ ਲਿਆ ਸਕੇ। ਆਪਾਂ ਨਾ ਪੋਜ਼ਿਟਿਵ ਫੋਕਸ ਕਰੀਏ। ਕਾਂਗਰਸ ਪਾਰਟੀ ਨੇ ਸੱਤ ਸੀਟਾਂ ਪੰਜਾਬ 'ਚ ਜਿੱਤੀਆਂ ਤੇ ਲਾਰਜੈਸਟ ਪਾਰਟੀ ਉੱਭਰ ਕੇ ਆਈ ਹੈ ਦੇਸ਼ ਦੇ ਵਿੱਚ।
ਜੀ।
ਇਸ ਚੀਜ਼ ਨੂੰ ਐਕਸੈਪਟ ਕਰੀਏ।
ਹੂੰ
ਕਿਉਂ ਆਪਾਂ ਬਾਰ-ਬਾਰ ਨੈਗੇਟਿਵ ਗੱਲ ਕਰ ਰਹੇ ਹਾਂ? ਉਸ ਗੱਲ ਦਾ ਕੋਈ ਵਜੂਦ ਨਹੀਂ।
ਹੂੰ ਬਿਲਕੁਲ, ਲੋਕ ਦੇਖਣਾ ਚਾਹੁੰਦੇ ਤੁਹਾਨੂੰ ਕਿ ਸਿਆਸਤ ਦੇ ਵਿੱਚ ਤੁਸੀਂ ਆਓ ਤਾਂ ਕਿਸ ਤਰੀਕੇ ਤੁਸੀਂ ਪਰਫਾਰਮ ਕਰੋਗੇ, ਕਿਉਂਕਿ ਕਿਸ ਤਰੀਕੇ ਤੁਸੀਂ ਮੁੱਦੇ ਰੱਖਦੇ ਹੋ ਜਾਂ ਕਿਸ ਤਰੀਕੇ ਤੁਸੀਂ ਬੋਲਦੇ ਹੋ ਬੇਬਾਕ ਆਵਾਜ਼ ਦੇ ਵਿੱਚ, ਉਹ ਤਾਂ ਸਾਰਿਆਂ ਨੇ ਦੇਖਿਆ। ਜਿਹੜੇ ਤੁਹਾਨੂੰ ਦਰਸ਼ਕ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਇਹ ਕਹਿਣਾ ਚਾਹੂੰਗੀ ਕਿ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹੈ, ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਹੈ। ਸਦਾ ਚੜ੍ਹਦੀ ਕਲਾ 'ਚ ਰਿਹਾ ਕਰੋ, ਸਦਾ ਚੜ੍ਹਦੀ ਕਲਾ 'ਚ ਰਿਹਾ ਕਰੋ। ਸਭ ਤੋਂ ਅਨਮੋਲ ਚੀਜ਼ ਜਿਹੜੀ ਸਾਨੂੰ ਪਰਮਾਤਮਾ ਨੇ ਦਿੱਤੀ ਉਹ ਉਹ ਜ਼ਿੰਦਗੀ ਹੈ, ਉਹ ਤੰਦਰੁਸਤੀ ਹੈ। ਇਹਨਾਂ ਚੀਜ਼ਾਂ ਦੀ ਕਦਰ ਪਾਇਆ ਕਰੋ ਔਰ ਸਦਾ ਖੁਸ਼ ਰਿਹਾ ਕਰੋ। ਆਪਦੇ ਪਰਿਵਾਰ ਨੂੰ ਸਮਾਂ ਦਿਆ ਕਰੋ, ਪਰਿਵਾਰ ਦੇ ਵਿੱਚ ਬੈਠ ਕੇ ਹੱਸਿਆ ਖੇਡਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ।
ਅੱਛਾ, ਅਮੀਰੀ ਦੀਆਂ ਗੱਲਾਂ ਤਾਂ ਹੋਈਆਂ, ਮੈਨੂੰ ਇੱਕ ਚੀਜ਼ ਇਸ ਗੱਲ ਤੋਂ ਯਾਦ ਆਈ, ਅਮੀਰੀ ਦੀਆਂ ਗੱਲਾਂ ਤਾਂ ਹੁੰਦੀਆਂ, ਯਾਨੀ ਕਿ ਤੁਹਾਡੀ ਰੋਲੈਕਸ ਘੜੀ ਦੀ ਗੱਲ ਹੋ ਗਈ, ਕੋਈ ਡਿਫੈਂਡਰ ਦੀ ਗੱਲ ਹੋ ਗਈ, ਇੱਕ ਅਮੀਰੀ ਦੇ ਉੱਪਰ ਤੁਸੀਂ ਜ਼ਿਕਰ ਕਰਦੇ ਹੋ ਹਰ ਵਾਰ ਕਿ ਉਹ ਉਹਦੇ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ ਫੈਮਿਲੀ ਟਾਈਮ ਤੋਂ, ਉਹਦੀ ਸ਼ਿਕਾਇਤ ਬੱਚੇ ਕਰਦੇ ਨੇ, ਤੁਸੀਂ ਕਰਦੇ ਹੋ?
ਹੂੰ ਹੂੰ ਦੇਖੋ, ਜਿਹੜੀ ਚੀਜ਼ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਤੁਸੀਂ ਅਚੀਵ ਕਰ ਸਕਦੇ ਹੋ ਨਾ, ਜੇ ਪਰਿਵਾਰ ਸਾਰਾ ਇਕੱਠਾ ਬੈਠ ਕੇ ਗੱਲਬਾਤ ਕਰੇ, ਆਪਦਾ ਗੱਲਾਂ ਸਾਂਝੀਆਂ ਕਰੇ, ਦੁੱਖ ਸੁੱਖ ਬੈਠ ਕੇ ਕੀਤੇ ਜਾਣ, ਆਪਦੇ ਬਚਪਨ ਦੀਆਂ ਗੱਲਾਂ ਜੇ ਤੁਸੀਂ ਆਪਦੇ ਬੱਚਿਆਂ ਨਾਲ ਸ਼ੇਅਰ ਕਰੋ ਤਾਂ ਬੱਚਿਆਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ ਹੂੰ
ਔਰ ਜਦੋਂ ਰਾਜਾ ਆਪਦੀਆਂ ਗੱਲਾਂ ਬੈਠ ਕੇ ਆਪਦੀਆਂ ਬਚਪਨ ਦੀਆਂ ਸੁਣਾਉਂਦੇ ਆ ਤਾਂ ਉਹ ਸਾਡੇ ਲਈ ਬੜਾ ਖੁਸ਼ੀ ਦਾ ਸਮਾਂ ਹੁੰਦਾ ਹੈ, ਬੜਾ ਇਮੋਸ਼ਨਲ ਸਮਾਂ ਵੀ ਹੁੰਦਾ ਹੈ, because Raja ji ਦਾ ਬਚਪਨ ਕੋਈ ਬਾਹਲਾ ਸੁਖਾਵਾਂ ਨਹੀਂ ਰਿਹਾ ਗਾ। ਤਾਂ ਬੱਚਿਆਂ ਨੂੰ ਮਤਲਬ ਬੱਚੇ ਬੜਾ ਕੁਝ ਸਿੱਖਦੇ ਆ ਉਹਨਾਂ ਗੱਲਾਂ ਤੋਂ। ਔਰ ਰਾਜਾ ਜੀ ਦੀ ਨੇਚਰ ਬੜੀ ਹਿਊਮਰਸ ਵੀ ਹੈ, ਹਸਾਉਂਦੇ ਬਹੁਤ ਹੈ,
ਹੂੰ ਅੱਛਾ, ਗੁੱਸੇ ਵਾਲਾ ਰੂਪ ਤਾਂ ਸਾਰਿਆਂ ਨੇ ਦੇਖਿਆ ਹੈ ਉਹਨਾਂ ਦਾ।
ਬਹੁਤ ਹਸਾਉਂਦੇ ਆ। ਨਹੀਂ, ਬਹੁਤ ਬਹੁਤ ਜ਼ਿਆਦਾ ਹਸਾਉਂਦੇ ਆ, ਮਤਲਬ ਸਾਡੇ ਪੇਟ ਦਰਦ ਹੋਣ ਲੱਗ ਜਾਂਦਾ ਹੈ ਜਦੋਂ ਅਸੀਂ ਇਕੱਠੇ ਬੈਠਦੇ ਹਾਂ ਨਾ, ਇੰਨਾ ਉਹ ਉਹ ਵੀ ਇੱਕ ਸਾਈਡ ਹੈਗੀ ਹੈ ਰਾਜਾ ਜੀ ਦੀ।
ਹੂੰ
ਤੇ ਬੜਾ ਹੀ ਜੀ ਕਰਦਾ ਹੈ ਕਿ ਸਾਰੇ ਇਕੱਠੇ ਬੈਠੀਏ, ਕਿਤੇ ਨਾ ਕਿਤੇ ਮਿਸ ਕਰਦੇ ਆ ਇਸ ਚੀਜ਼ ਨੂੰ।
ਹੂੰ ਉਹ ਮੈਂ ਦੇਖ ਰਹੀ ਸੀ ਬਾਹਰ ਇੱਕ ਲੱਗਿਆ ਹੋਇਆ ਸੀ ਬਾਹਰ ਫੋਟੋ ਜਿਹੜੀ ਉਸ ਤੇ ਲਿਖਿਆ ਸੀ ਫੈਮਿਲੀ ਰੂਲਸ, ਤਾਂ ਘਰ ਦੇ ਵਾਸਤੇ ਵੀ ਇਦਾਂ ਦੇ ਰੂਲਸ ਕੁਝ ਹੈਗੇ ਬਣੇ ਹੋਏ?
<laughs> ਉਹ ਮੇਰੀ ਬੇਟੀ ਨੇ ਬਣਵਾ ਕੇ ਰੱਖਿਆ ਸੀ। ਕੋਸ਼ਿਸ਼ ਕਰੀਦੀ ਹੈ ਨਾ ਹਮੇਸ਼ਾ, ਦੇਖੋ ਸਮਾਂ ਨਹੀਂ ਮਿਲਦਾ, ਰਾਜਾ ਜੀ ਬਿਜ਼ੀ ਰਹਿੰਦੇ ਹੈ, ਪਰ ਅਸੀਂ ਫਿਰ ਵੀ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿਤੇ ਲਿਖ ਕੇ ਨਾ ਇਸ ਤਰ੍ਹਾਂ ਮੇਰੀ ਬੇਟੀ ਲਾ ਦਿੰਦੀ ਹੈ ਕਿਤੇ ਕਿ ਹਾਂ ਫੈਮਿਲੀ ਰੂਲਸ ਕੀ ਇੱਥੇ ਫੋਨ ਨਹੀਂ ਅਲਾਊਡ, ਟੇਬਲ ਦੇ ਕੋਲੇ ਫੋਨ ਨਹੀਂ ਅਲਾਊਡ, ਜਿਵੇਂ ਫੋਰ ਐਗਜ਼ਾਮਪਲ।
ਹੂੰ ਹੂੰ ਓਕੇ ਹੂੰ
ਪਰ ਰਾਜਾ ਫਿਰ ਵੀ ਉਸ ਸਾਡੇ ਰੂਲ ਨੂੰ ਮੰਨਦੇ ਨਹੀਂ ਤੇ ਹਾਲ ਲੈ ਆਉਂਦੇ ਆ।
ਹੂੰ ਓਕੇ
ਕਈ ਵਾਰੀ ਤਾਂ ਡਿਨਰ ਦੇ ਵਿੱਚ ਅਸੀਂ ਇਕੱਠੇ ਬੈਠੇ ਹੁੰਦੇ ਆ ਤੇ ਵਿੱਚ ਫੋਨ ਚੱਕ ਕੇ ਤੇ ਗੱਲਾਂ ਕਰਨ ਲੱਗ ਜਾਂਦੇ ਆ, ਬੱਚੇ ਇਸ ਗੱਲ ਤੇ ਗੁੱਸੇ ਵੀ ਹੁੰਦੇ ਆ।
ਹੂੰ ਤੇ ਮੰਨ ਵੀ ਲੈਂਦੇ ਆ ਫਿਰ ਉਸ ਤੋਂ ਬਾਅਦ ਬੱਚਿਆਂ ਦੀ?
ਨਹੀਂ ਦੇਖੋ, ਹਾਂ ਮੰਨ ਵੀ ਜਾਂਦੇ ਆ, ਪਰ ਬੱਚੇ ਹਮੇਸ਼ਾ ਲੱਗੇ ਰਹਿੰਦੇ ਆ ਕਿ ਕਿਵੇਂ ਨਾ ਕਿਵੇਂ ਕਰਕੇ ਅਸੀਂ ਆਪਦੀ ਕੋਸ਼ਿਸ਼, ਬੱਚੇ ਵੀ ਲੱਗੇ ਰਹਿੰਦੇ, ਉਧਰੋਂ ਰਾਜਾ ਵੀ ਆਪ, ਸੋ ਇਹ ਚੱਲਦਾ ਰਹਿੰਦਾ ਹੈ।
ਹੂੰ ਬਿਲਕੁਲ, ਤਾਂ ਉਮੀਦ ਹੈ ਕਿ ਇਸੇ ਤਰੀਕੇ ਜੋ ਫੈਮਿਲੀ ਗੋਲਸ ਜਾਂ ਫਿਰ ਕਪਲ ਗੋਲਸ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਚੱਲਦੇ ਰਹਿੰਦੇ ਨੇ, ਉਹ ਘਰ ਦੇ ਵਿੱਚ ਉਸੇ ਤਰੀਕੇ ਬਰਕਰਾਰ ਰਹਿਣ ਔਰ ਅੱਗੇ ਕਾਂਗਰਸ ਪਾਰਟੀ ਜਿਸ ਤਰੀਕੇ ਸੋਚ ਰਹੀ ਹੈ, ਰਣਨੀਤੀ ਬਣਾ ਰਹੀ ਹੈ ਅੱਗੇ ਵਧਣ ਦੀ, ਉਸੇ ਤਰੀਕੇ ਵਧਦੀ ਰਹੇ।
ਯਾ ਹੂੰ ਹੂੰ
ਫਿਲਹਾਲ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।
thank you, ਸਤਿ ਸ਼੍ਰੀ ਅਕਾਲ।